ਹਾਂਜੀ ਲੋ ਵੀ ਪੰਜਾਬੀਓ ਕੁੜੀ ਤਾਂ ਉਹ ਕਹਿ ਗਈ ਕਿ ਸਾਡੀਆਂ ਗਲਤਫਹਿਮੀਆਂ ਸੀ ਭਾਈ ਤੇ ਸਾਡੀਆਂ ਵੀਡੀਓ ਬੂਡੀਓ ਜਿਹੜੀਆਂ ਐਕਟਰ ਬੂਆ ਵਗੈਰਾ ਜੋ ਡਾਕਟਰਮ ਪਟਰਮ ਸਾਬ ਚੱਲਿਆ ਉਹ ਭਾਈ ਤੁਸੀਂ ਸਾਫ ਕਰ ਦਿਓ ਮਿਟਾ ਦਿਓ ਢਾ ਦਿਓ ਡਿਲੀਟ ਕਰ ਦਿਓ ਤੇ ਸਾਡੀ ਸੁਲਾ ਹੋ ਗਈ ਆ ਫਿਰ ਆਪਾਂ ਕੁ ਨਵਾਂ ਮੁੱਦਾ ਲੱਭਾਂਗੇ ਪੰਜਾਬ ਵਾਲੇ ਲੋਕਾਂ ਨੂੰ ਮੁੱਦੇ ਚਾਹੀਦੇ ਆ ਇਹੇ ਜਿਹੇ ਮੁੱਦੇ ਹੋ ਗੀ ਖਾਸ ਤੌਰ ਤੇ ਹੁਣ ਕੋਈ ਨਵਾਂ ਮੁੱਦਾ ਲੱਭੋ ਪੰਜਾਬ ਦੇ ਲੋਕਾਂ ਨੂੰ ਵੀ ਸਵਾਦ ਨਹੀਂ ਆਉਂਦਾ ਮੁੱਦਿਆਂ ਮੈਂ ਰਹਿਣਾ ਬਿਨਾਂ ਜਿਹੜੇ ਆ ਪੇਜਾਂ ਪੂਜਾਂ ਵਾਲੇ ਆ ਇਹਨਾਂ ਨੇ ਆਪਣੇ ਪੇਜ 'ਚ ਲਾਉਣੇ ਆ ਵਿਊ ਲੈਣੇ ਆ ਉਹਨਾਂ ਦਾ ਵੀ ਕੰਮ ਰੁਕ ਜੇ ਗਿਆ ਯਾਰ ਆ ਚੈਨਲ ਵਾਲੇ ਭੱਜੇ ਫਿਰਦੇ ਸੀਗੇ ਮਗਰ ਮੁਰੇ ਇਹ ਵੀ ਵਿਚਾਰੇ ਹੁਣ ਨਰਾਸ਼ ਹੋਣਗੇ ਵੀ ਯਾਰ ਦੋ ਚਾਰ ਦਿਨ ਹਲੇ ਮੁੱਦਾ ਹੋਰ ਚੱਲਣਾ ਸੀਗਾ ਤੇ ਅਸੀਂ ਤਾਂ ਯਾਰ ਰੋਗ ਗਿਆ ਕੰਮ ਇਹ ਤਾਂ ਸੋ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਸਾਡੀ ਮਾਨਸਿਕਤਾ ਸਾਡੀ ਸੋਚ ਸਾਡਾ ਪੱਧਰ ਕਿੱਥੇ ਆ ਕੇ ਖੜ ਗਿਆ ਯਾਰ ਅਸੀਂ ਕਦੇ ਕੋਲੜ ਪੀਜੇ ਵਾਲੇ ਆ ਜਾਂਦੇ ਆ ਕਦੇ ਆ ਬੀਬੀ ਆ ਗਈ ਟਰੈਕਟਰ ਵਾਲੀ ਆ ਗਈ ਫਿਰ ਕੋਈ ਹੋਰ ਆ ਜਾਣਾ ਪਰ ਉਹਦੇ ਮਗਰ ਹੋ ਜੋ ਭਾਵਕ ਹੋ ਕੇ ਮਿੰਟ ਲਾਉਣੇ ਆ ਮੈਂ ਕੱਲ ਹੀ ਕਹਿਦਾ ਸੀ ਇਹ ਗੱਲ ਕੱਲ ਮੈਂ ਬੋਲਿਆ ਸੀ ਇਸ ਚੈਨਲ ਦੇ ਉੱਤੇ ਕਿ ਭਾਈ ਇਹ ਮਸਲੇ ਦਾ ਜਾਂਚ ਦਾ ਵਿਸ਼ਾ ਹੈ ਪੜਤਾਲ ਦਾ ਵਿਸ਼ਾ ਹੈ ਮਸਲਾ ਪਰ ਨਹੀਂ ਤੂੰ ਕੁੜੀ ਦੇ ਉਲਟਾ ਤੂੰ ਫਲਾਨਾ ਤੂੰ ਟਮਕਾਨਾ ਕੀ ਨਿਕਲਿਆ ਹੁਣ ਫਿਰ ਖੜਜੋ ਨਾਲ ਜਾ ਕੇ ਸੋ ਇਹਨਾਂ ਗੱਲਾਂ 'ਚ ਕੱਖ ਨਾ ਨਿਕਲਿਆ ਤੇ ਨਾ ਨਿਕਲਣਾ ਇਹ ਸਾਰੇ ਪਤਾ ਨਹੀਂ ਕੋਈ ਸਟੰਟ ਹੁੰਦਾ ਪਤਾ ਨਹੀਂ ਕੀ ਹੁੰਦਾ ਪਤਾ ਨਹੀਂ ਕੀ ਕਹਾਣੀਆਂ ਨੇ ਕੋਈ ਪਤਾ ਨਹੀਂ ਲੱਗਦਾ ਇੱਕਦਮ ਜੱਕਦਮ ਰਾਇਣਾ ਬਣਾਇਆ ਕਰੋ ਕਿਸੇ ਪ੍ਰਕਾਰ ਦੀ ਜੱਕਦਮ ਰਾਇ ਬਣਾ ਲੈਣੇ ਆਂ ਹਾਂ ਅਸੀਂ ਉਹਦੇ ਨਾਲ ਆ ਅਸੀਂ ਇਹਦੇ ਨਾਲਾਂ ਚੱਕ ਦਾਂਗੇ ਦੱਬ ਦਾਂਗੇ ਮਾਰ ਦਾਂਗੇ ਵੜ ਦਾਂਗੇ ਟੁਕ ਦਾਂਗੇ ਰਾਇਣਾ ਬਣਾਇਆ ਕਰੋ ਥੋੜਾ ਜਿਹਾ ਰੁਕ ਜਾ ਕਰੋ ਬਹੁਤ ਗੱਲਾਂ ਨਿਕਲਣੀਆਂ ਹੁੰਦੀਆਂ ਵਿੱਚੋਂ بڑے ਰਾਜ ਹੁੰਦੇ ਨੇ ਵੱਲੇ ਪਰਦੇ ਹੁੰਦੇ ਨੇ ਬੜਾ ਕੁਝ ਖੁੱਲਦਾ ਸੋ ਆਈਏ ਫਿਰ ਆਪਾਂ ਮੁੱਦੇ ਤੇ ਮਾੜੀ ਮਰਟੀ ਸ਼ਰਮ ਕਰਨੀ ਚਾਹੀਦੀ ਹੈ ਸਾਡੇ ਲਾਂਤੀ ਚੈਨਲਾਂ ਵਾਲਿਆਂ ਨੂੰ ਕੌਲੀ ਜੱਟ মিডিਏ ਨੂੰ ਦਲਾਲਾਂ ਨੂੰ ਕਿ ਕਿੱਡਾ ਵੱਡਾ ਘਾਣ ਹੋ ਰਿਹਾ ਪੰਜਾਬ ਦਾ ਤੁਸੀਂ ਖਬਰ ਚਲਾਈ ਕੋਈ ਕਿਸੇ ਚੈਨਲ ਨੇ ਕਿਸੇ ਪੱਤਰਕਾਰ ਨੇ ਕਿਸੇ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਕਿਸੇ ਅਖਬਾਰ ਨੇ ਲਾਈ ਜੋ ਚਾਰਨ ਹੋ ਗਏ ਲੱਗਿਆ ਹੁੰਦਾ ਤੇਰੀ ਤੇ ਤੇਰੀ ਕੁੜੀ ਸਹੀ ਆ ਮੁੰਡਾ ਸਹੀ ਆ ਆ ਹੋ ਗਿਆ ਉਹ ਹੋ ਗਿਆ ਵੀਡੀਓ ਵਾਇਰਲ ਹੋ ਗਈ ਕੁੜੀ ਸਾਹਮਣੇ ਆ ਗਈ ਮੁੰਡਾ ਸਾਹਮਣੇ ਆ ਗਿਆ ਮੁੰਡਾ ਦਾ ਬਾਪੂ ਸਾਹਮਣੇ ਆ ਗਿਆ ਕੀ ਨਿਕਲਿਆ ਕੀ ਕੱਢ ਲਿਆ ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ মিডিਆ ਵਾਲੋ ਪੰਜਾਬ ਨਾਲ ਖੜਨ ਦਾ ਮੌਕਾ ਬਾਈ ਥੋੜੀ ਆ ਆ ਤੁਸੀਂ ਇਧਰ ਤੁਰੇ ਫਿਰਦੇ ਹੋ ਤੁਸੀਂ ਵੀ ਇਧਰ ਤੁਰੇ ਫਿਰਦੇ ਹੋ ਤੁਹਾਨੂੰ ਤਾਂ ਤੋਰਿਆ ਹੋਇਆ ਜਾਣ ਕੇ ਕਿ ਲੋਕਾਂ ਨੂੰ ਵੀ ਇਧਰ ਲਾਈ ਫਿਰਦੇ ਆ ਅਸਲ ਦੇ ਵਿੱਚ ਜਿਹੜੀ ਮੰੰਜੀ ਠੋਕ ਰਿਹਾ ਹੈ ਦਿੱਲੀ ਵਾਲੇ ਪੰਜਾਬ ਦੀ ਮੰੰਜੀ ਪੀੜੀ ਸਭ ਕੁਝ ਠੋਕੀ ਤੁਰੇ ਜਾਂਦੇ ਆ ਇਹ ਦਿੱਲੀ ਵਾਲੇ ਤੇ ਭਵੰਤੋਂ ਨਾਲ ਹੱਥ ਠੋਕਾ ਬਣ ਕੇ ਸੋਨੂੰ ਠੋਕੂ ਲਈ ਤੁਰੇ ਜਾਂਦਾ ਐਡਾ ਵੱਡਾ ਨੁਕਸਾਨ ਭਵੰਤ ਮਾਨ ਕਰ ਰਿਹਾ ਪੰਜਾਬ ਦਾ ਤੁਸੀਂ ਯਾਦ ਰੱਖੋਗੇ ਜੇ ਨਾ ਤੁਸੀਂ ਭੱਬਾ ਮਾਰ ਕੇ ਰੋਏ ਤਾਂ ਸੋ ਮੁਧੇ ਤੇ ਆ ਪਾਜ ਗਏ ਹੁਣ ਇੱਥੇ ਆ ਜੁੜੀ ਜਾਂਦੇ ਆ ਪਤਾ ਨਹੀਂ ਲੱਖਾ ਕੁੜੀ ਦੀ ਗੱਲ ਕਰੂਗਾ ਹੁਣ ਤਾਂ ਜੁੜ ਜਿਓਗੇ ਤੁਸੀਂ ਵੇਹੜੀਆਂ ਗੱਲਾਂ ਸੁਣਨੀਆਂ ਸਵਾਦ ਲੈਣਾ ਬਹੁਤ ਜੁੜਦੇ ਹਾਂ ਜਦੋਂ ਮੁੱਦੇ ਦੀ ਗੱਲ ਆਏ ਉਦੋਂ ਕੋਈ ਜੁੜਦਾ ਹੀ ਨਹੀਂ ਉਦੋਂ ਕੋਈ ਸੁਣਦਾ ਹੀ ਨਹੀਂ ਪੰਜਾਬ ਦੇ ਲੋਕ ਕੋਏ ਛੋੜੇ ਕਾਫਲੇ ਲੁੱਟੇ ਜਾ ਰਹੇ ਆ ਛੋੜੀਆਂ ਨਸਲਾਂ ਤਬਾਹ ਕੀਤੀਆਂ ਜਾ ਰਹੀਆਂ ਉਹ ਅਸੀਂ ਕਿਉਂ ਕਲਪਦੇ ਆ ਸਾਡੇ ਅੰਦਰੋਂ ਤੜਫਦੇ ਆ ਅੰਦਰ ਤੜਫਾ ਹੈ ਅਸੀਂ ਅੰਦਰੋਂ ਰਿਹਦੇ ਰਹਿਨੇ ਆ ਤੜਫਦੇ ਰਹਿਨੇ ਆ ਕਲਪਦੇ ਰਹਿਨੇ ਆ ਬਿਲਕੁਲ ਦੇ ਰਹਿਣਾ ਵੀ ਪੰਜਾਬ ਨਾਲ ਹੋਈ ਕੀ ਜਾਂਦਾ ਆ ਪੰਜਾਬ ਦੇ ਮੁੱਦੇ ਤੇ ਆ ਉਹਦੀ ਬੰਦੇ ਘਟਲੇ ਸ਼ੁਰੂ ਹੋ ਜਾਣਗੇ ਉਹ ਤੁਹਾਨੂੰ ਚੰਗੀਆਂ ਗੱਲਾਂ ਮੁੱਦੇ ਦੀਆਂ ਗੱਲਾਂ ਪੰਜਾਬ ਦੀਆਂ ਗੱਲਾਂ ਹੱਕ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੁਣਨੀਆਂ ਤੁਹਾਨੂੰ ਚੰਗਾ ਲੱਗਦਾ ਕੁਲਪੀਦੇ ਵਾਲਾ ਦੇਖਣਾ ਸੁਣਨਾ ਤੁਹਾਨੂੰ ਚੰਗਾ ਲੱਗਦਾ ਜਿਹੜਾ ਬੀਬੀ ਜਿਹੜੀ ਆ ਹੁਣ ਆਪਣੀ ਸਾਹਮਣੇ ਆਈ ਆ ਸੋ ਮੇਰਾ ਵੀਰ ਮੈਂ ਜਿਹੜੀ ਅਹਿਮ ਗੱਲ ਕਰ ਰਿਹਾ ਇਹਨੂੰ ਅਖੀਰ ਤੱਕ ਧਿਆਨ ਨਾਲ ਸੁਣਿਓ ਬਹੁਤ ਵੱਡਾ ਨੁਕਸਾਨ ਭਵੰਤ ਪੰਜਾਬ ਦਾ ਕਰ ਰਿਹਾ ਹੈ ਸਿਰਫ ਇਹ ਕ ਆਪਣੀ ਕੁਰਸੀ ਬਚਾਉਣ ਦੇ ਲਈ ਜੋ ਦਿੱਲੀ ਵਾਲੇ ਇਥੇ ਕਰ ਰਹੇ ਆ ਜੋ ਥੋਪਿਆ ਜਾ ਰਿਹਾ ਹੈ ਬਹੁਤ ਖਤਰਨਾਕ چیزیں ਨਿਕਲਣੀਆਂ ਸੋ ਮੇਰਾ ਵੀਰ ਧਿਆਨ ਨਾਲ ਸੁਣ ਲਿਓ ਕਿਹੜੀਆਂ ਗੱਲਾਂ ਬਾਤਾਂ ਵਿੱਚ ਕਰਨ ਜਾ ਰਹੇ ਆ ਤੁਹਾਡੇ ਨਾਲ ਕੱਲ ਪੰਜਾਬ ਦੇ ਮੁੱਖ ਮੰਤਰੀ ਨੇ 368 ਬੰਦਿਆਂ ਨੂੰ ਨਿਯੁਕਤੀ ਪੱਤਰ ਵੰਡੇ ਆ ਧਿਆਨ ਨਾਲ ਸੁਣ ਲਿਓ 368 ਬੰਦਿਆਂ ਨੂੰ ਵੱਖ-ਵੱਖ ਭਾਗਾਂ ਦੇ ਵਿੱਚ 268 ਬੰਦੇ ਮਾਫ ਕਰਨਾ 268 ਬੰਦਿਆਂ ਨੂੰ ਕੱਲ ਪੰਜਾਬ ਦਾ ਮੁੱਖ ਮੰਤਰੀ ਨਿਯੁਤੀ ਪੱਤਰ ਬਣਦਾ ਮੇਰੇ ਕੋਲ ਸਾਰੇ ਆંકੜੇ ਪਏ ਆ ਜਈ ਜਈ ਰੱਖੇ ਜਾਂਦੇ ਆ ਜਈ ਦੇ ਵਿੱਚੋਂ ਜਿਹੜੇ ਇਹ ਰੱਖੇ ਜਾਂਦੇ ਆ ਸਥਾਨਕ ਸਰਕਾਰਾਂ ਦੇ ਵਿੱਚ ਜਈ ਰੱਖੇ ਜਾਂਦੇ ਆ ਅੱਛਾ ਜਿਹੜੀਆਂ 58 ਪੋਸਟਾਂ ਨੇ ਧਿਆਨ ਮਾਰ ਰਹੇ ਹੋ ਉਹ ਘਟਨੇ ਵੀ ਸ਼ੁਰੂ ਹੋ ਗਏ ਵੀ ਸਾਡੇ ਦਾ ਪਤਾ ਨਹੀਂ ਕਿਹੜੀਆਂ ਨੌਕਰੀਆਂ ਦੀ ਗੱਲ ਕਰਨ ਲੱਗਾ ਪੰਜਾਬ ਦੀ ਗੱਲ ਕਰਨ ਲੱਗਾ ਤਾਂ ਕੁੜੀ ਦੀ ਗੱਲ ਹੀ ਕਰਨੋਂ ਹਟ ਗਿਆ ਉਹ ਜੁੜ ਰਹੇ ਸੀ ਹੁਣ ਘਟਨੀ ਸ਼ੁਰੂ ਹੋ ਗਏ ਅਦਾਈ ਸਾਡੀ ਸੋਚ ਹੈ ਤਾਂ ਉਹ ਛਤਰਾਂ ਦੇ ਸੀ ਲਾਇਕ ਆ ਲੋਕ ਤੇ ਛਤਰ ਖਾ ਵੀ ਲੈ ਤੇ ਖਾਵਾਂਗੇ ਵੀ ਇਤੋਂ ਜਿਆਦਾ ਜਿਆਦਾ ਰੱਖਿਓ ਆ ਦੇਖੋ ਜਿਹੜੇ ਕੱਲ ਨਿਯੁਕਤੀ ਪੱਤਰ ਭਵੰਤਮਾਨ ਨੇ ਵੰਡੇ ਆ ਉਥੇ ਬਾਵਾ ਖਟ ਰਿਆ ਸੀ ਕੁੜੀਆਂ ਮੁੰਡੇ ਖੜੇ ਕਰਕੇ ਬੁਲਾ ਰਿਆ ਸੀ ਮੈਨੂੰ ਤੀਜੀ ਨੌਕਰੀ ਮਿਲ ਗਈ ਮੈਨੂੰ ਦੂਜੀ ਮਿਲ ਗਈ ਮੈਨੂੰ ਪੰਜਵੀਂ ਮਿਲ ਗਈ ਧਿਆਨ ਮਾਰਿਓ 58 ਪੋਸਟਾਂ ਸੀ ਨਾ ਜਰਨਲਾਂ ਦੀਆਂ 58 ਪੋਸਟਾਂ ਜਈ ਦੇ ਵਿੱਚ ਜਿਹਦੇ ਵਿੱਚੋਂ 35 ਬੰਦੇ ਹਰਿਆਣੇ ਤੋਂ ਆ 58 ਦੇ ਵਿੱਚੋਂ ਜਨਰਲ ਦੇ ਵਿੱਚ 35 ਬੰਦੇ ਹਰਿਆਣੇ ਤੋਂ ਆ ਇੱਕੋ ਹੀ ਯੂਨੀਵਰਸਿਟੀ ਦੇ ਵਿੱਚੋਂ ਡਿਗਰੀਆਂ ਜਿਹੜੀਆਂ ਲੰਗਾਂ ਨੇ ਕੁਸ਼ੇਤਰ ਯੂਨੀਵਰਸਿਟੀ ਦੇ ਜਿਹੜੇ ਇੱਥੇ ਸਟੂਡੈਂਟ ਪੜ੍ਹੇ ਹੋਏ ਉਹ 35 ਬੰਦੇ 58 ਬੰਦਿਆਂ ਦੇ ਵਿੱਚੋਂ ਹਰਿਆਣੇ ਦੇ ਆ ਕੇ ਭਰਤੀ ਹੋਏ ਆ ਕੱਲ ਪੰਜਾਬ ਦੇ ਵਿੱਚ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਪੱਤਰ ਵੰਡੇ ਗਏ ਨੌਕਰੀ ਦੇ ਬੰਦੇ ਰੱਖੇ ਗਏ ਆ ਜਈ ਕਮਾਲ ਦੀ ਗੱਲ ਦੇਖੋ ਅੱਗੇ ਆ ਜਾਓ ਪੰਜਾਬੀ ਸਿਰਫ ਤੇ ਸਿਰਫ ਪੰਜ ਅੰਕਾਂ ਦੀ ਹੈ 120 ਅੰਕਾਂ ਦੇ ਵਿੱਚੋਂ ਪੰਜਾਬੀ ਕਿੰਨੇ ਦੀ ਹੈ ਪੰਜ ਅੰਕਾਂ ਦੀ ਪੰਜਾਬੀ ਰੱਖੀ ਗਈ ਹੈ ਉਹ ਚ 120 ਅੰਕਾਂ ਦੇ ਵਿੱਚੋਂ ਖਤਮ ਕਰੀ ਤੁਰੇ ਆਉਂਦੇ ਹਾਂ ਸੋਨੂੰ ਜਦੋਂ ਕਿ ਯੂਪੀ ਦੇ ਵਿੱਚ 24% ਮਹਾਰਾਸ਼ਟਰ 30% ਹਿਮਾਚਲ ਚ 50% ਰਾਜਸਥਾਨ ਚ 50% ਉੱਥੋਂ ਦਾ ਇਤਿਹਾਸ ਉੱਥੋਂ ਦਾ ਸਾਹਿਤ ਤੇ ਉੱਥੋਂ ਦੀ ਬੋਲੀ ਐਨੇ ਐਨੇ ਪਰਸੈਂਟ ਹੁੰਦੀ ਆ ਤੇ ਪੰਜਾਬ ਦੇ ਵਿੱਚ 5% ਮਹਾਰਾਣੀ ਦੇਖੋ ਵੀ ਕਿਵੇਂ ਸਾਡੇ ਡਾਕੇ ਹੱਕਾਂ ਦੇ ਵੱਜ ਰਹੇ ਆ ਤੇ ਆਪਾਂ ਤੁਰੇ ਫਿਰਦੇ ਆ ਇਹਨਾਂ ਨੰਗੀਆਂ ਤਸਵੀਰਾਂ ਮੰਗਰ ਤੇ ਨੰਗੀਆਂ ਵੀਡੀਓ ਵਾਲਾ ਮੰਗਰ ਹੋਰ ਗੱਲ ਦੇਖ ਲਓ ਜਿਹੜੇ ਸਾਡੇ ਐਸ ਸੀ ਬੀ ਸੀ ਭਰਾ ਨੇ ਉਹਨਾਂ ਦੇ ਹੱਕ ਨੇ ਪਤਾ ਕਿਵੇਂ ਡਾਕਾ ਵੱਜ ਰਿਹਾ ਹੈ ਜਿਹੜੇ ਅੱਜ ਬੰਦੇ ਪੰਜਾਬ ਦੇ ਵਿੱਚ ਭਰਤੀ ਹੋ ਰਹੇ ਆ ਯੂਪੀ ਤੋਂ ਆ ਕੇ ਰਾਜਸਥਾਨ ਤੋਂ ਆ ਕੇ ਹਿਮਾਚਲ ਤੋਂ ਆ ਕੇ ਹੋਰ ਸੂਬਿਆਂ ਤੋਂ ਆ ਕੇ ਜੇ ਪਿੱਛੇ ਜੇ ਇਹਨਾਂ ਨੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਬੈਟਰਨ ਇੰਸਪੈਕਟਰ ਰੱਖਿਆ ਦੋ ਯੂਪੀ ਦੇ ਆ ਦੋ ਹਰਿਆਣੇ ਦੇ ਆ ਇੱਕ ਯੂਪੀ ਦਾ ਇੱਕ ਰਾਜਸਥਾਨ ਦਾ ਇੱਕੋ ਹੀ ਮੁੰਡਾ ਪੰਜਾਬ ਦਾ ਪੰਜਾਂ ਪੋਸਟਾਂ 'ਚੋਂ ਇੱਕ ਪੰਜਾਬ ਦਾ ਚਾਰ ਬਾਹਰ ਲਿਆ ਜਿਹੜੇ ਸਾਡੇ ਐਸਸੀਬੀਸੀ ਭਰਾ ਇੱਥੇ ਜਿਹਨਾਂ ਦਾ ਕੋਟਾ ਹੈ ਉਹ ਕੋਟੇ ਦੇ ਬਾਹਰਲੇ ਪਤਾ ਕਿਵੇਂ ਕਾਜ ਹੁੰਦੇ ਆ ਉਹ ਉੱਥੋਂ ਸਰਟੀਫਿਕੇਟ ਬਣਾ ਕੇ ਲਿਆਉਂਦੇ ਆ ਐਸਸੀਬੀਸੀ ਦਾ ਇੱਥੇ ਆ ਕੇ ਭਰਤੀ ਹੋ ਜਾਂਦੇ ਆ ਉਹ ਐਸਸੀਬੀਸੀ ਦਾ ਹੱਕ ਵੀ ਮਾਰ ਰਹੇ ਆ ਉਹ ਸਰਟੀਫਿਕੇਟ ਜਾਲੀ ਹੈ ਡੁਪਲੀਕੇਟ ਆ ਨਕਲੀ ਆ ਇਹ ਵੀ ਜਾਂਚ ਦਾ ਵਿਸ਼ਾ ਹੈ ਇਹ ਵੀ ਕੋਈ ਪਤਾ ਨਹੀਂ ਕਿਵੇਂ ਬਣਾ ਕੇ ਲਿਆਉਂਦੇ ਆ ਜਦੋਂ ਕਿ ਜਦੋਂ ਕੋਈ ਪੰਜਾਬ ਦੇ ਵਿੱਚ ਭਰਤੀ ਸ਼ੁਰੂ ਹੁੰਦੀ ਹੈ ਤਾਂ ਜਿੰਨੇ ਹਿਮਾਚਲ ਰਾਜਸਥਾਨ ਨਾਲ ਹਰਿਆਣਾ ਨਾਲ ਪਛਮੀ ਯੂਪੀ ਦੇ ਵਿੱਚ ਸੈਂਟਰ ਬਣੇ ਹੋਏ ਆ ਉਹਨਾਂ ਸੈਂਟਰਾਂ ਦੇ ਵਿੱਚ ਸਾਰੀ ਤਿਆਰੀ ਵੈਰੀ ਸ਼ੁਰੂ ਹੋ ਜਾਂਦੀ ਆ ਤੇ ਉੱਥੋਂ ਸਾਰੇ ਤਿਆਰ ਕਰਕੇ ਪੇਪਰ ਲੀਕ ਕਰਕੇ ਇੱਥੋਂ ਸਾਰਾ ਉਹ ਬੰਦੇ ਲਿਆ ਕੇ ਇੱਥੇ ਫਿੱਟ ਕੀਤੇ ਜਾ ਰਹੇ ਆ ਯੂਪੀ ਦੇ ਹਿਮਾਚਲ ਦੇ ਹਰਿਆਣੇ ਦੇ ਰਾਸਤੇ ਹੁੰਦੇ ਯੰਗੀ ਐਸਸੀ ਬੀਸੀ ਸਰਟੀਫਿਕੇਟ ਬਣਾ ਕੇ ਤੇ ਜਰਨਲ ਤਾਂ ਜਾਰੇ ਮਾਰੇਗੇ 58 ਪੋਸਟਾਂ ਆਈਆਂ ਜਰਨਲਾਂ ਦੀਆਂ ਜਈ ਦੀਆਂ ਤੇ ਵਿੱਚੋਂ 35 ਹਰਿਆਣੇ ਦੇ ਲੈ ਗਏ ਮਗਰ ਪੰਜਾਬ ਕੋਲੇ ਕੀ ਰਹਿ ਗਿਆ 36 ਹੋਰ ਸੁਣ ਲੋ ਜੇ ਧਿਆਨ ਨਾਲ ਖੇਡ ਤੇ ਜੁਮਕ ਸਵਾਮਾ ਵਿਭਾਗ ਦੇ ਵਿੱਚ 36 ਕੋਚ ਭਰਤੀ ਕੀਤੇ ਗਏ 36 ਕੋਚ ਜਿਹਦੇ ਵਿੱਚੋਂ ਪੰਜਾਬੀ ਦੀ ਸ਼ਰਤੀ ਖਤਮ ਕਰਤੀ ਪੰਜਾਬੀ ੜਾਗ ਦਿੱਤੀ ਗਈ ਜਿਹੜੀ ਲਾਜ਼ਮੀ ਹੈ ਨਾ ਵੀ 10ਵੀਂ ਤੱਕ ਕਿਸੇ ਬੰਦੇ ਨੇ ਜੇ ਭਰਤੀ ਹੋਣਾ ਹੈ ਤਾਂ ਉਹ 10ਵੀਂ ਤੱਕ ਪੰਜਾਬੀ 10ਵੀਂ ਜਿਹੜੀ ਉਹਦੀ ਪੰਜਾਬੀ ਚ ਕੀਤੀ ਹੋਣੀ ਚਾਹੀਦੀ ਹੈ 10ਵੀਂ ਤੱਕ ਜਿਹੜੀ ਆਪਣੀ ਕਲਾਸ ਹੈ ਉਹ ਸ਼ਰਤ ਦੀ ਗੈਰ ਕਰਤੀ ਸ਼ਕਤੀ ਕੋਚ ਭਰਤੀ ਕਰ ਲਏ ਇਹਨਾਂ ਨੇ ਖੇਡ ਤੇ ਜੁਗਕ ਸਵਾਵਾ ਵਿਭਾਗ ਦੇ ਵਿੱਚ ਹਨ ਇਹ ਗੱਲ ਦੇਖੋ ਆ ਜਿਹੜਾ ਇੱਕ ਇਸ ਤਰ੍ਹਾਂ ਪੰਚਾਇਤ ਇਨਸਪੈਕਟਰ ਦਾ ਜਿਹੜਾ ਪੇਪਰ ਹੈ ਉਹ ਵੀ ਇਸੇ ਤਰਜ਼ ਤੇ ਰੱਖਿਆ ਗਿਆ ਉਹਲੇ ਰੌਲਾ ਪੈ ਰਿਹਾ ਉਹਦਾ ਇੱਕ ਵਾਰੀ ਰੋਕ ਲਿਆ ਉਹਨੂੰ ਅੱਗੇ ਆਜੋ ਹੁਣ ਜਿਹੜਾ ਅੱਗੇ ਹੋਰ ਧਿਆਨ ਮਾਰਿਓ ਜਿਹੜੀਆਂ ਪੰਜਾਬ ਪੁਲਿਸ ਦੀਆਂ ਭਰਤੀਆਂ ਆ ਰਹੀਆਂ ਨੇ ਇਹ ਸਰਕਾਰ ਕਹਿ ਰਹੀ ਹੈ ਅਸੀਂ ਐਸਐਸਆਈ ਭਰਤੀ ਕਰਨੇ ਆ ਸਬ ਇੰਸਪੈਕਟਰ ਭਰਤੀ ਕਰਨੇ ਆ ਅਸੀਂ ਆਪਣਾ ਦੂਜਾ ਸਿਪਾਹੀ ਭਰਤੀ ਕਰਨੇ ਆ ਉਹਦੇ ਵਿੱਚ ਤੁਸੀਂ ਦੇਖੋਗੇ 50% ਤੋਂ ਜ਼ਿਆਦਾ ਬਾਹਰਲੇ ਸੂਬਿਆਂ ਦੇ ਬੰਦੇ ਭਰਤੀ ਕੀਤੇ ਜਾਣਗੇ ਲਿਖ ਕੇ ਲੈ ਮਤੋਂ ਗੱਲ ਇਹ ਇਹ ਸਿਰਫ ਕੁਗੂ ਬਣਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਇਹ ਚੁਟਕਲੇ ਵਾਲਾ ਹੈ ਇਹ ਗੱਪਾਂ ਵਾਲਾ ਹੈ ਇਹ ਕਹਾਣੀਆਂ ਵਾਲਾ ਹੈ ਇਹ ਉਹਨੂੰ ਭੰਡ ਲਿਆ ਉਹਨੂੰ ਭੰਡ ਲਿਆ ਤੇ ਦੂਜੇ ਪਾਸੇ ਪੰਜਾਬ ਨੂੰ ਬਰਬਾਦ ਕਰੀ ਤੁਰੇ ਜਾਂਦੇ ਆ ਪੰਜਾਬ ਦੀ ਮੰਜੀ ਠੋਕੀ ਜਾਂਦੇ ਆ ਤੇ ਅਸੀਂ ਤੁਰੇ ਫਿਰਦੇ ਆ ਵੀਡੀਓ ਵਾਲੇ ਮੰਗਰ ਅਾ ਜਿਹੜਾ ਬੰਦਾ ਕਹਿੰਦਾ ਨਾ ਇਹ ਗੱਲ ਮੇਰੀ ਇੱਕ ਵੀ ਝੂਠ ਹੈ ਜਾਂ ਤੁਹਾਨੂੰ ਲੱਗ ਮੇਰੇ ਕੋਲ ਕੱਲੀ-ਕੱਲੀ ਗੱਲ ਦਾ ਅੰਕੜਾ ਪਿਆ ਰਿਕਾਰਡ ਪਿਆ ਜੇ ਇੱਕ ਵੀ ਮੈਂ ਗੱਲ 'ਚ ਗਲਤਾਂ ਤਾਂ ਇਹ ਸਰਕਾਰ ਮੇਰੇ ਤੇ ਪਰਚਾ ਦੇ ਸਕਦੀ ਆ ਤੇ ਨਹੀਂ ਮੈਂ ਸਰਕਾਰ ਨੂੰ ਚੈਲੰਜ ਕਰਨਾ ਚੁਣੌਤੀ ਦੇਣਾ ਕਿ ਇਹ ਗੱਲ ਨੂੰ ਮੇਰ ਨੂੰ ਗਲਤ ਸਾਬਤ ਕਰੇ ਨਿਸ਼ਾਨਤ ਜੈਨ ਲਿਖਦਾ ਕਹਿੰਦਾ ਕੰਨਾ ਯੂਨੀਵਰਸਿਟੀ ਨੂੰ ਫੇਲ ਕਰਨ ਦੇ ਤਰੀਕੇ ਹੋਏ ਆ ਯੂਨੀਵਰਸਿਟੀ ਨੂੰ ਅੱਜ 22 ਤਰੀਕ ਹੋਗੀ 21 ਤਰੀਕ ਹੋਗੀ ਅੱਜ ਯੂਨੀਵਰਸਿਟੀ ਨੂੰ ਗ੍ਰਾਂਟ ਜੇ ਵੀ ਪੰਜਾਬ ਸਰਕਾਰ ਦਿੰਦੀ ਆ ਗ੍ਰਾਂਟ ਰੋਕੀ ਬੈਠੇ ਆ ਗ੍ਰਾਂਟ ਨਹੀਂ ਦੇ ਰਹੇ ਇੱਕ ਪਾਸੇ ਕਹਿੰਦੇ ਖਜ਼ਾਨਾ ਭਰਿਆ ਹੋਇਆ ਪੰਜਾਬ ਦਾ ਜਿਹੜੀਆਂ ਸਾਡੀਆਂ ادارے ਨੇ ਸਾਡੇ ਮੁੱਖ ادارے ਐਜੂਕੇਸ਼ਨ ਦੇ ਸਿੱਖਿਆ ਦੇ ادارے ਉਹ ਇਹ ਫੇਲ ਕਰਨ ਤੇ ਲੱਗੇ ਹੋਏ ਆ ਬਰਬਾਦ ਕਰਨ ਤੇ ਲੱਗੇ ਹੋਏ ਆ ਕਿਉਂ ਜਿਵੇਂ ਜਿਵੇਂ ਸਰਕਾਰੀ ادارے ਬਰਬਾਦ ਹੋਣਗੇ ਉਵੇਂਵੇਂ ਪ੍ਰਾਈਵੇਟ ادارے ਵਧਣ ਖੁੱਲਣਗੇ ਜਿਵੇਂ ਪੰਜਾਬ ਦੇ ਵਿੱਚ ਸਕੂਲ ਸਰਕਾਰੀ ਬਰਬਾਦ ਕੀਤੇਗੇ ਸਰਕਾਰੀ ਹਸਪਤਾਲ ਬਰਬਾਦ ਕੀਤੇਗੇ ਉਵੇਂ ਪ੍ਰਾਈਵੇਟ ਸਕੂਲ ਤੇ ਪ੍ਰਾਈਵੇਟ ਹਸਪਤਾਲ ਕਿੰਨੇ ਧੜਾ ਧੜ ਜਿਹੜੇ ਖੁੰਭਾਂ ਲੁੱਗੇ ਸੀ ਅੱਗੇ ਆ ਜਾਓ ਤੁਸੀਂ ਉਲਝੇ ਰਹੇ ਹੋ ਇੱਧਰ ਆ ਨੱਚਣ ਗਾਉਣ ਵਾਲਿਆਂ ਪਿੱਛੇ ਤੇ ਆ ਨੰਗੀਆਂ ਤਸਵੀਰਾਂ ਤੇ ਨੰਗੀਆਂ ਵੀਡੀਓ ਪਿੱਛੇ ਇੱਧਰ ਉਲਝੇ ਰਹੋ ਹੋਰ ਦੇਖੋ ਇਹਨਾਂ ਨੇ ਕਮਾਲ ਦੀ ਗੱਲ ਜਿਹੜੀ ਕੀਤੀ ਹੈ ਇਹਨਾਂ ਦਿਨਾਂ ਦੇ ਵਿੱਚ ਆਪਾਂ ਉਲਝੇ ਰਹੇ ਲੈਂਡ ਪੂਲਿੰਗ ਦੇ ਵਿੱਚ ਪਰ ਉਹਨਾਂ ਦਿਨਾਂ ਦੇ ਵਿੱਚ 24 ਜੁਲਾਈ ਨੂੰ 24 ਜੁਲਾਈ ਨੂੰ ਧਿਆਨ ਨਾਲ ਗੱਲ ਸੁਣ ਲਓ ਮੇਰਾ ਵੀ ਸਾਂਝਾ ਵੀ ਕਰਦੇ ਜਾਓ ਸਾਡੇ ਲੋਕਾਂ ਨੂੰ ਪਤਾ ਲੱਗੇ ਵੀ ਸੁਣਨਾ ਹੋ ਕੀ ਰਿਹਾ ਵਾਪਰ ਕੀ ਰਿਹਾ 24 ਜੁਲਾਈ ਨੂੰ ਇਹਨਾਂ ਨੇ ਇੱਕ ਨੋਟਿਸ ਜਾਰੀ ਕੀਤਾ ਉਹ ਵੀ ਅਖਬਾਰਾਂ ਦੇ ਵਿੱਚ ਨੋਟਿਸ ਜਾਰੀ ਦਿੱਤਾ ਉਹ ਵੀ ਅੰਗਰੇਜ਼ੀ 'ਚ ਪੰਜਾਬੀ ਜੀ ਪਤਾ ਨਾ ਲੱਗੇ ਕਿਸੇ ਨੂੰ ਕੀ ਨੋਟਸ ਦਿੱਤਾ ਇਹਨਾਂ ਨੇ ਵੀ ਜਿਹੜੀਆਂ ਬਿਲਡਿੰਗਾਂ ਨੇ ਇਮਾਰਤਾਂ ਨੇ ਗਿਵੇਂ ਇਹਦੇ ਤੇ ਇੱਕ ਸ਼ਰਤ ਹੈ ਵੀ ਇਹ ਦੂੱਚੀਆਂ ਤੁਸੀਂ ਇਮਾਰਤਾਂ ਨਹੀਂ ਪਾ ਸਕਦੇ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਉਹਨੂੰ ਖੁੱਲ੍ਹ ਦੇਤੀ ਨੋਟਿਸ ਜਾਰੀ ਕਰਤਾ ਵੀ ਤੁਸੀਂ 22 ਅਗਸਤ ਤੱਕ ਆਪਣੇ ਇਤਰਾਜ ਦਰਜ ਕਰਾਓ ਕੋਈ ਈਮੇਲ ਐਡਰੈਸ ਨਹੀਂ ਸਿਰਫ ਮਹੱਲੀ ਆਓ ਦਫ਼ਤਰ ਦੇ ਵਿੱਚ ਤੁਸੀਂ ਇੱਥੇ ਆਪਣੇ ਇਤਰਾਜ ਜਾ ਆ ਕੇ ਰੱਖ ਸਕਦੇ ਆਂ ਉਹ ਕੀ ਕਰਤਾ ਉਹ ਇਹਨਾਂ ਨੇ ਖੁੱਲ੍ਹ ਦੇਤੀ ਵੀ ਕੋਈ ਵੀ ਬਿਲਡਰ ਸ਼ਹਿਰ ਦੇ ਆਲੇ ਦੁਆਲੇ ਜਿਹੜੀ ਵੀ ਕੋਈ ਆਪਣੀ ਇਮਾਰਤਾਂ ਪਾਉਂਦਾ ਫਲੈਟ ਪਾਉਂਦਾ ਉਹਨੂੰ ਖੁੱਲ੍ਹ ਹੈ ਚਾਹੇ 100 ਮੰਜ਼ਲਾ ਚਾਹੇ 500 ਮੰਜ਼ਲਾ ਪਰ ਜਿੰਨੀਆਂ ਮਰਜ਼ੀ ਉੱਚੀਆਂ ਆਪਣੀਆਂ ਇਮਾਰਤਾਂ ਬਣਾ ਲੈ ਜਿੰਨਾ ਮਰਜ਼ੀ ਥੱਲੇ ਡੂੰਘਾ ਬੇਸਮੈਂਟ ਪਾ ਲੈ ਇਹ ਉਹਨਾਂ ਦਾ ਮੋਟਾ ਪੈਸਾ ਬਿਲਡਰਾਂ ਤੋਂ ਲੈ ਕੇ ਇਹਨਾਂ ਨੇ ਇਹ ਨੀਤੀ ਹੁਣ ਲਾਗੂ ਕਰਨ ਲੱਗੇ ਆ ਤੁਸੀਂ ਹੈਰਾਨੀ ਦੀ ਗੱਲ ਦੇਖੋ ਇੰਨੀ ਕੀ ਲੋੜ ਪੈ ਗਈ ਬਈ ਇਸ ਤਰ੍ਹਾਂ ਇਹਨਾਂ ਨੇ ਖੁੱਲ੍ਹ ਦੇਤੀ ਵੀ ਤੁਸੀਂ ਜਿੰਨੇ ਮਰਜ਼ੀ ਉੱਚੀਆਂ ਇਮਾਰਤਾਂ ਪਾ ਲਓ ਜਿੰਨਾ ਮਰਜ਼ੀ ਬੇਸਮੈਂਟ ਬਣਾ ਲਓ ਉਹਦਾ ਕੀ ਕਾਰਨ ਹੈ ਉਥੇ ਵਸਾਉਣਾ ਕਿਹਨੂੰ ਆ ਲਿਆ ਕੇ ਹਾਲੇ ਜੇ ਅੱਜ ਵੀ ਦੇਖਾਂਗੇ ਨਾ ਪੰਜਾਬ ਦੇ ਵਿੱਚ ਇਹ ਪੰਜਾਬ ਦੀ ਗੱਲ ਕਰਕੇ ਬਾਹਰਲੀ ਆਬਾਦੀ ਆਪਾਂ ਦੇਖ ਨਾ ਦੇਖੀਏ ਘੱਟੋ ਘੱਟ 1 ਤੋਂ 1.5 ਕਰੋੜ ਬੰਦਾ ਐਸ ਵੇਲੇ ਸ਼ਹਿਰਾਂ 'ਚ ਰਹਿ ਰਹੇ ਆ ਕੀ ਸਾਰੇ ਪੰਜਾਬ ਦੇ ਪਿੰਡ ਲਿਆ ਕੇ ਸ਼ਰਾਂਜਿਬ ਬਸਾਉਣੇ ਹਨ ਮਾਪਾਂ ਦੇ ਬਸਾਉਣੇ ਹਨ ਜਾਂ ਫਿਰ ਇਹਨਾਂ ਦੀ ਸਕੀਮ ਜਿਹੜੀ ਪਿੱਛੇ ਕੋਈ ਸਾਜ਼ਿਸ਼ ਕੰਮ ਕਰ ਰਹੀ ਹੈ ਵੀ ਇਹਨੇ ਖੁੱਲ ਦੇ ਦਿੱਤੀ ਵੀ ਜਿੰਨੀਆਂ ਮਰਜ਼ੀ ਉੱਚੀਆਂ ਮੰਜ਼ਲਾਂ ਪਾ ਲਓ ਜਿੰਨੇ ਮਰਜ਼ੀ ਬੇਸਮੈਂਟਾਂ ਬਣਾ ਲਓ ਕੋਈ ਤੁਹਾਨੂੰ ਰੋਕ ਟੋਕ ਨਹੀਂ ਹੈਗੀ ਕੀ ਫਿਰ ਬਾਹਰੋਂ ਬੰਦੇ ਲਿਆ ਕੇ ਬਸਾਉਣ ਦੀ ਕੋਈ ਸਾਜ਼ਿਸ਼ ਹੈ ਜੇ ਮੇਰੇ ਚੱਲ ਰਿਹਾ ਹੈ ਇਹ ਨੀਤੀ ਜਿਹੜੀ ਭਾਜਪਾ ਦੀ ਨੀਤੀ ਹੈ ਨਾ ਵੀ ਜਿਹੜਾ ਰਾਹਨ ਗਾਂਧੀ ਨੇ ਰੌਲਾ ਪਾਇਆ ਕਿ ਬੰਗਾਲਾਰ ਦੇ ਵਿੱਚ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ 1 ਲੱਖ ਤੇ 250 ਵੋਟ ਜਾਲੀ ਬਣਾ ਲਈ ਇਹ ਮੈਨੂੰ ਪਰਸੋਂ ਇੱਕ ਬੰਦਾ ਮਿਲਿਆ ਇਹਨਾਂ ਦਾ ਬਕਰ ਵਾਲਿਆਂ ਦਾ ਖਾਸ ਬੰਦਾ ਉਹ ਕਹਿੰਦਾ ਭਾਈ ਜਿੰਨੀ ਚੋਣਾਂ ਦੇ ਵਿੱਚ ਮੈਂ ਰਿਹਾਂ ਵਿਧਿਆਣੇ ਪਹਿਲਾਂ ਵੀ ਉੱਥੇ ਜਾ ਕੇ ਕੰਮ ਕਰ ਸਾਡੇ ਡਾਟੀਆਂ ਲੱਗੀਆਂ ਰਹੀਆਂ ਕਹਿੰਦਾ ਉੱਥੇ ਜਿਹੜੇ ਐਮਸੀ ਐ ਉਹਨਾਂ ਨੂੰ ਇਹ ਹਦਾਇਤਾਂ ਸੀਗਾ ਵੀ ਹਰ ਬਾੜ ਦੇ ਵਿੱਚ 1000 ਤੋਂ 2000 ਦੇ ਵਿੱਚ ਵਿੱਚ ਜਿੰਨੀਆਂ ਵੀ ਵੋਟਾਂ ਬਣਾ ਸਕਦੇ ਉਹ ਲਿਆ ਰਕੇ ਬਾਹਰੋਂ ਬੰਦੇ ਨੇ ਵੋਟਾਂ ਬਣਾ ਕੇ ਛੇਤ ਜੇ ਦੀ ਕਿਉਂਕਿ ਆਨਲਾਈਨ ਵੋਟਾਂ ਨੇ ਕੋਈ ਤਸਦੀਕ ਨਹੀਂ ਕੋਈ ਪੜਤਾਲ ਨਹੀਂ ਸ਼ਾਰਾਂ ਨੇ ਬਤਲਾ ਤਣ ਇਹ ਇਮਾਰਤਾਂ ਖੜੀਆਂ ਕਰਕੇ ਬਿਲਡਿੰਗਾਂ ਖੜੀਆਂ ਕਰਕੇ ਉੱਥੇ ਜਾਲੀ ਬੋਟਾਂ ਬਣਾ ਕੇ ਲਿਆ ਕੇ ਬਾਹਰਲੇ ਬੰਦਿਆਂ ਦੀ ਡੈਮੋਗ੍ਰਾਫੀ ਪੰਜਾਬ ਦੀ ਬਿਲਕੁਲ ਬਗਲ ਦੇਣੀ ਇਹਨਾਂ ਨੇ ਸੋ ਇਸ ਕਰਕੇ ਹੁਣ ਇਹ ਇਹ ਹੈਰਾਨੀ ਜਨ ਗੱਲ ਤੁਸੀਂ ਇਹ ਦੇਖੋ 20 ਇਹਦੇ ਵਿੱਚ ਹੋਰ ਦੇਖੋ ਇਹਨਾਂ ਨੇ ਜਿਹੜੀਆਂ ਗੱਲਾਂ ਰੱਖੀਆਂ ਨੇ ਜਿਹੜਾ ਨਮਾ ਇਹ ਲੈ ਕੇ ਆਇਆ ਵਿਆਹ ਸੀ ਕਰਨ ਜਾ ਰਹੇ ਆ ਕੋਈ ਵੀ ਉਦਯੋਗਿਕ ਇਮਾਰਤ ਕੋਈ ਉਦਯੋਗ ਲਾਉਣਾ ਕੋਈ ਕਾਰਖਾਨਾ ਲੈਣਾ ਫੈਕਟਰੀ ਲਾਉਣੀ ਕੋਈ ਰੋਕ ਟੋਕ ਨਹੀਂ ਜੋ ਮਰਜ਼ੀ ਦਾ ਲੋ ਉਹ ਵੀ ਸ਼ਹਿਰੀ ਇਲਾਕੇ ਚ ਬਸੋਂ ਦੇ ਵਿੱਚ ਜਦੋਂ ਕਿ ਬਸੋਂ ਦੇ ਨੇੜੇ ਕੋਈ ਤੁਸੀਂ ਕਾਰਖਾਨਾ ਕੋਈ ਫੈਕਟਰੀ ਨਹੀਂ ਲਾ ਸਕਦੇ ਪਰ ਇਹਨਾਂ ਖੁੱਲ ਦੇ ਦਿੱਤੀ ਜੋ ਮਰਜ਼ੀ ਦਾ ਲੋ ਅਗਲੀ ਗੱਲ ਕਿਸੇ ਵੀ ਜ਼ਮੀਨ ਨੂੰ ਤੁਸੀਂ ਫਾਰਮ ਹਾਊਸ ਚ ਬਦਲ ਸਕਦੇ ਹੋ ਇਹ ਟੇਡੇ ਢੰਗ ਨਾਲ ਆ ਗਏ ਹੁਣ ਜਿਹੜੇ ਇਹਨਾਂ ਨੇ ਬਿਲਡਰਾਂ ਤੋਂ ਮੋਟਾ ਰੁਪਿਆ ਚੜਾਵਾ ਪੈਸਾ ਇਕੱਠਾ ਕਰਨਾ ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਵੀ ਚਾਹੇ ਤੁਸੀਂ ਤੇ ਉਦਯੋਗ ਲਾ ਲਓ ਕੋਈ ਕਾਰਖਾਨਾ ਲਾ ਲਓ ਚਾਹੇ ਤੁਸੀਂ ਉਹਨੂੰ ਫਾਰਮ ਹੋਟਚ ਬਦਲੋ ਜੋ ਮਰਜ਼ੀ ਕਰ ਲਓ ਜਿੰਨੀਆਂ ਮਰਜ਼ੀ ਉੱਚੀਆਂ ਪਾ ਲਓ ਨੀਵੀਆਂ ਪਾ ਲਓ ਜੋ ਮਰਜ਼ੀ ਕਰ ਸਾਨੂੰ ਖੁੱਲੀ ਛੋਟਾ ਸਾਨੂੰ ਮੋਟਾ ਰੁਪਿਆ ਜਿਹੜਾ ਉਹ ਮੈਨੂੰ ਇਹ ਦੱਸੋ ਇਹ ਮੰਗ ਕਿਨੇ ਕੀਤੀ ਹੈ ਕਿਸੇ ਪੰਜਾਬ ਦੇ ਸ਼ਹਿਰੀ ਨੇ ਮੰਗ ਕੀਤੀ ਹੈ ਕਿਸੇ ਪੰਜਾਬ ਦੇ ਪਿੰਡੂ ਨੇ ਕਿਸੇ ਵੀ ਪੰਜਾਬ ਦੇ ਨਾਗਰਿਕ ਨੇ ਮੰਗ ਕੀਤੀ ਸੀ ਵੀ ਇਹ ਇਮਾਰਤਾਂ ਉੱਚੀਆਂ ਬਣਾ ਦਿਓ ਦੇਣ ਦਿਓ ਸਾਨੂੰ ਉੱਚੀਆਂ ਇਮਾਰਤਾਂ ਬਣਾਉਣ ਦਿਓ ਸਾਨੂੰ ਬੇਸਮੈਂਟ ਬਣਾਉਣ ਦਿਓ ਸੀਵਰੇਜ ਦਾ ਤੁਹਾਡੇ ਕੋਲ ਪ੍ਰਬੰਧ ਨਹੀਂ ਹੈਗਾ ਸੜਕਾਂ ਤੁਹਾਡੇ ਕੋਲ ਪੂਰੀਆਂ ਨਹੀਂ ਹੈਗੀਆਂ ਵਾਤਾਵਰਨ ਦੇ ਪੱਖ ਤੋਂ ਪਹਿਲੇ ਬੁਰਾ ਹਾਲ ਹੈ ਪਾਣੀ ਸੋਡਾ ਜ਼ਹਿਰੀਲਾ ਹੋ ਚੁੱਕਿਆ ਹੈ ਨਾ ਪੀਣ ਵਾਲਾ ਨਾ ਧਨ ਵਰਤਨ ਵਾਲਾ ਤੁਸੀਂ ਧਰਾ ਤੜ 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 ਇੰਨੀਆਂ ਬਣਾ ਕੇ ਕਲੋਨੀਆਂ ਫਲੈਟ ਜੋ ਖੁੱਲ੍ਹਾ ਦੇ ਰਿਹਾ ਹੈ ਐਨੀ ਆਬਾਦੀ ਲਿਆ ਕੇ ਵਸਾ ਰਹੇ ਹੋ ਤੇ ਪੰਜਾਬ ਨੂੰ ਬਰਬਾਦ ਕਰ ਰਹੇ ਹੋ ਪੰਜਾਬ ਦੀ ਖੇਤੀ ਨੂੰ ਪੰਜਾਬ ਦੀ ਧਰਤੀ ਨੂੰ ਪੰਜਾਬ ਦੇ ਪਾਣੀ ਨੂੰ ਪੰਜਾਬ ਦੇ ਵਾਤਾਵਰਨ ਨੂੰ ਤਬਾਹ ਕਰ ਰਹੇ ਹੋ ਦੇਖੋ ਜਿਹੜੀ ਪੁਲਿਸ ਦੇ ਵਿੱਚ ਭਰਤੀ ਹੋਣੀ ਹੈ ਜਿੰਨੇ ਇਹ ਸਭ ਤੋਂ ਖਤਰਨਾਕ ਹੈ ਗੱਲ ਧਿਆਨ ਰੱਖਿਓ ਇਹ ਜਾਣਬੁੱਝ ਕੇ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਐਸਆਈ ਸਬ ਇੰਸਪੈਕਟਰ ਸਿਪਾਹੀ ਜਿਹੜੇ ਭਰਤੀ ਕੀਤੇ ਜਾਣੇ ਆ ਮੈਨੂੰ ਲਿਖ ਕੇ ਲੈ ਲਓ ਅੱਧੋਂ ਜ਼ਿਆਦਾ ਬੰਦੇ ਭਵੰਤ ਕਹਿੰਦਾ ਮੈਂ 60 ਹਜ਼ਾਰ ਨੌਕਰੀ ਦਿੱਤੀ ਮੈਂ ਦਾਅਵੇ ਨਾ ਕਹਨਾ ਸ਼ਰਤ ਨਾ ਕਹਿਣਾ ਜੇ 60 ਹਜ਼ਾਰ ਕਹਿੰਦਾਗੇ ਤੇਰੇ ਮੁਤਾਬਕ ਮੈਂ ਮੰਨ ਲਿਆ ਭਾਵੇਂ 60 ਹਜ਼ਾਰ ਨੌਕਰੀ ਦਿੱਤੀ ਜੇ 30 ਹਜ਼ਾਰ ਤੋਂ ਵੱਧ ਬੰਦਾ ਬਾਹਰਲਾ ਨਾ ਹੋਇਆ ਮੁੰਨੀਆ ਤਾਂ ਬਾਹਰ ਦਿਓ ਕਿਉਂ ਨਹੀਂ ਜਨਤਕ ਕਰਦੇ ਤੁਸੀਂ ਇਹ ਗੱਲਾਂ ਬਈ ਵੀ ਹਾਂ ਆਹ ਨੌਕਰੀਆਂ ਪੰਜਾਬਗਾਂ ਨੂੰ ਦਿੱਤੀਆਂ ਮੈਂ ਤੁਹਾਡੇ ਸਾਹਮਣੇ ਅੰਕੜੇ ਰੱਖੇ ਆ ਵੀ 52 ਜਈਆਂ ਦੇ ਵਿੱਚੋਂ 35 ਬੰਦੇ ਜਨਰਲ ਪੋਸਟਾਂ ਦੇ ਵਿੱਚੋਂ ਇਹ 58 ਜਨਮ ਪੋਸਟਾਂ ਦੀ ਗੱਲ ਕਰਦਾ ਹੈ ਬਾਕੀ ਤਾਂ ਬਹੁਤ ਜ਼ਿਆਦੇ ਹੋਣਗੇ 35 ਬੰਦੇ ਹਰਿਆਣਾ ਦੇ ਜੋ ਕੱਲੇ ਤੋਂ ਆ ਸੁਣੋ ਇਹਦਾਂ ਹੜਾਣਾ ਮਾਰਤਾ ਇਹ ਹੜ ਆਮ ਨਹੀਂ ਆ ਗਈ ਕੁਦਰਤੀ ਆਫਤਾਂ ਨਹੀਂ ਹੈਗੀਆਂ ਇਹ ਮੈਂ ਕੱਲ ਸਟੇਜ ਤੇ ਹੀ ਬੋਲਿਆ ਸੀਦਾ ਵੀ ਜਿਹੜੇ ਹੜ ਲਿਆਂਦੇ ਗਏ ਐ ਸ਼ਾਸਕੀ ਹੜ ਨੇ ਇਹ ਗੱਲ ਦਾ ਖੁਲਾਸਾ ਜਦੋਂ 23 ਦੇ ਵਿੱਚ ਹੜਾ ਆਇਆ ਉਦੋਂ ਹੋ ਗਿਆ ਸੀ ਪਾਉਂਗ ਡੈਮ 'ਚ ਜਦੋਂ ਪਾਣੀ ਛੱਡਿਆ ਸੀ 19 18 19 ਅਗਸਤ ਨੂੰ ਪੰਜਾਬ ਡੱਬਿਆ ਸੀ 18 19 ਅਗਸਤ 2023 ਨੂੰ ਆ ਡੈਮ ਹੜਾਂ ਦੇ ਕਰਕੇ ਉਦੋਂ ਵੀ ਇਹ ਸਾਜ਼ਿਸ਼ ਰਚੀ ਗਈ ਸੀ ਸਾਡੀ ਲੁਧਿਆਣਾ ਦੀ ਟੀਮ ਨੇ ਇਹਦਾ ਖਲਾਸਾ ਕੀਤਾ ਸੀਗਾ ਉਦੋਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰਾਂ ਲੱਗੀਆਂ ਸੀ ਵੀ ਇਹ ਕੁਦਰਤੀ ਹੜ ਨਹੀਂ ਹੈਗੇ ਇਹ ਬੰਦੇ ਦੀ ਨਗੇਲੀ ਉਹਨੇ ਲਿਖਿਆ ਸੀ ਪਰ ਬੰਦੇ ਦੀ ਨਗੇਲੀ ਨਹੀਂ ਸਾਜ਼ ਸੀ ਸਾਡੀਓ ਟੀਮ ਨੇ ਅੰਕੜਾ ਤੱਥ ਇਕੱਠੇ ਕੀਤੇ ਬੇਰਵੇ ਇਕੱਠੇ ਕੀਤੇ రికార్ਡ ਇਕੱਠਾ ਕੀਤਾ ਸਾਰਾ ਡਾਟਾ ਇਕੱਠਾ ਕੀਤਾ ਵੀ ਪਾਣੀ ਪਿੱਛੋਂ ਕਿਨਾਰ ਰਿਹਾ ਪੱਧਰ ਪਾਣੀ ਦਾ ਡੈਮ ਚ ਕਿੰਨਾ ਅੱਗੇ ਕਿੰਨਾ ਛੱਡਿਆ ਜਾ ਰਿਹਾ ਇਹਨਾਂ ਨੇ ਉਹ ਸਾਰੇ ਅੰਕੜੇ ਖਬਰਾਂ ਲੱਗਣ ਤੋਂ ਬਾਅਦ ਰੌਲਾ ਪੈਣ ਤੋਂ ਬਾਅਦ ਜਿਹੜੀ BBMP ਦੀ ਬੈਕਸਾਈਟ ਹੈ ਉਦੋਂ ਅੰਕੜੇ ਹੀ ਡਾਤੇ ਉਦੋਂ ਜਿਹੜਾ ਰਿਕਾਰਡ ਸੀ ਤੱਤ ਸੀ ਡਾਟਾ ਸੀ ਸਾਰਾ ਖਤਮ ਹੀ ਕਰਤਾ ਕਿਉਂ 12 ਅਗਸਤ ਨੂੰ ਇਹਨਾਂ ਨੇ ਪਾਣੀ ਦੇ ਜਿਹੜੇ ਪਾਉ ਡੈਮ ਦੇ ਜਿਹੜੇ ਅਸੀਂ ਗੇਟ ਬੰਦ ਕਰਤੇ ਜਿਹੜਾ ਅੱਗੇ ਪਾਣੀ ਜਾ ਰਿਹਾ ਸੀ ਪਿੱਛੋਂ ਪਾਣੀ ਵਾਧਾ ਰਿਹਾ ਸੀ ਇਕਦਮ ਪਾਣੀ ਇਕੱਠਾ ਕਰਕੇ 18 19 ਅਗਸਤ ਨੂੰ ਜੱਕਦਮ ਛੱਡਿਆ ਪਾਣੀ ਤੇ ਸਾਰਾ ਨੁਕਸਾਨ ਕਰਤਾ ਪੰਜਾਬ ਦਾ ਅੱਜ ਵੀ ਇਹੀ ਹੋ ਰਿਹਾ ਜਦੋਂ ਪਿੱਛੇ ਪਤਾ ਲੱਗਦਾ ਨਹੀਂ ਪਾਣੀ ਸ਼ੁਰੂ ਹੋ ਗਏ ਓਵੇਂ ਨਹੀਂ ਪਾਣੀ ਛੱਡਦੇ ਹੌਲੀ ਹੌਲੀ ਪਾਣੀ ਛੱਡੀ ਜਾਣਗੇ ਨਾ ਇਹ ਜਦੋਂ ਪਾਣੀ ਇਕੱਠਾ ਹੋਊਗਾ ਵੀ ਹਾਂ ਹੁਣ ਜਮਾ ਉੱਤੋਂ ਨਹੀਂ ਲੰਘ ਗਿਆ ਉਦੋਂ ਇਕੱਠਾ ਪਾਣੀ ਛੱਡ ਕੇ ਪੰਜਾਬ ਨੂੰ ਮਾਰ ਦਿੰਦੇ ਜਾਨੀ ਮਾਲੀ ਨੁਕਸਾਨ ਪਸ਼ੂ ਮਰ ਗਏ ਬੰਦੇ ਮਰ ਰਹੇ ਨੇ ਫਸਲਾਂ ਮਰ ਗਈਆਂ ਘਾਟ ਡੁੱਬ ਗਏ ਤਬਾਹ ਹੋ ਗਿਆ ਪੰਜਾਬ ਉਦੋਂ ਬੀਵੀ ਐਮਬੀ ਦੇ ਵਿੱਚੋਂ ਜਿਹੜੇ ਸਾਡੇ ਡੈਮਾਂ ਦੇ ਪ੍ਰਬੰਧ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦੇ ਵਿੱਚੋਂ ਪੰਜਾਬ ਪਾਸੇ ਕਰਤਾ ਪੰਜਾਬ ਦੀ ਹਿੱਸੇਦਾਰੀ ਖਤਮ ਕਰਤੀ ਦਬਤਦਾਰੀ ਖਤਮ ਕਰਤੀ ਮੈਂਬਰਸ਼ਿਪ ਖਤਮ ਕਰਤੀ ਪੰਜਾਬ ਦੇ ਅਧਿਕਾਰੀ ਵਿੱਚੋਂ ਕੱਢ ਦਿੱਤੇ ਗਏ ਭਵੰਤਰ ਵਾਲਿਆਂ ਨਾਲ ਸਾਜ਼ਿਸ਼ ਦੇ ਵਿੱਚ ਸੈਂਟਰ ਦੇ ਨਾਲ ਇਹ ਇਹ ਸਾਜ਼ਿਸ਼ੀ ਗਈ ਇੱਕ ਬਹਾਨਾ ਬਣਾਇਆ ਸੈਂਟਰ ਨੇ ਇਹ ਉਹਦਾ ਹਿੱਸਾ ਬਣਿਆ ਭਵੰਤ ਇੱਥੋਂ ਜਾ ਕੇ ਇਹਨਾਂ ਨੇ ਪੰਜਾਬ ਪੁਲਿਸ ਲਾ ਕੇ ਤੇ ਆ ਆ ਲੈ ਕੇ ਮੰਤਰੀ ਸ਼ੰਤਰੀ ਜੀ ਤੇ ਉੱਥੇ ਬਾਗੇ ਜਾ ਕੇ ਅਧਿਕਾਰੀ ਬੰਦ ਕਰ ਲਿਆ ਜੀ ਬੀਬੀਐਮਪੀ ਦਾ ਜੁੰਡਾ ਲਾ ਲਿਆ ਜੀ ਉਹਨੂੰ ਉਹ ਬਹਾਨਾ ਮਿਲ ਗਿਆ ਸੈਂਟਰ ਨੂੰ ਉਹਨਾਂ ਨੇ ਚੱਕ ਕੇ ਸਾਰਾ ਜਿਹੜਾ ਕੰਟਰੋਲ ਸੀਗਾ ਉਹ ਉਹਨਾਂ ਦੇ ਪਹਿਲੇ ਕੋਲੇ ਆ ਉਹ ਜਿਹੜੀ ਰਾਖੀ ਕਰਦੀ ਸੀਗੀ ਪੰਜਾਬ ਪੁਲਿਸ ਉਹ ਵੀ ਪਾਸੇ ਕਰਕੇ ਸੀਆਈਐਸਫ ਉੱਤੇ ਲਾ ਕੇ ਲਾਤੀ ਹੁਣ ਭਾਂਤਸਿਆ ਜਾ ਫਿਰ ਲੜ ਜਾ ਕੇ ਕਾਰਜ ਨੂੰ ਬੰਦ ਕਰਦਾ ਰੋਕ ਸੀਆਈਐਸਫ ਨੂੰ ਮਾਰ ਪੰਜਾਬ ਦੇ ਲੋਕਾਂ ਨੂੰ ਹੁੱਕਾ ਸਾਦਾ ਦੇ ਧਮਕਣਾ ਨੂੰ ਲੇਕਨ ਭਵਖੜਾ ਲਜਾ ਤੇਰੇ ਜਾਨ ਮੰਤਰੀ ਉੱਥੇ ਅੱਜ ਤੇਰੇ ਫਿਰਦੇ ਹੀ ਹਜੋਤ ਬੈ ਸਰਗੇ ਵੀ ਅਸੀਂ ਐ ਕਰਦੇ ਆਂਗੇ ਅਸੀਂ ਬੂੰਦ ਪਾਣੀ ਦੇਵਾਂਗੇ ਕਿਹੜੇ ਬੂੰਦ ਦੀ ਤੂੰ ਗੱਲ ਕਰ ਰਿਹਾ ਹੈ ਅਗਲਾ ਨੇ ਸਾਰਾ ਕੁਝ ਹੀ ਖੋਲਿਆ ਲੱਖ ਦੀ ਲਾਹਨਤ ਆ ਸਾਡੇ ਉਹਨਾਂ ਲੋਕਾਂ ਦੇ ਉੱਤੇ ਜਦੋਂ ਸੁਸ਼ੋਧਿਏ ਵਰਗਾ ਇੱਥੇ ਆ ਕੇ ਕਹਿੰਦਾ ਕਿ ਸਾਮ-ਦਾਮ, ਦੰਡ-ਪੇਡ, ਸਭ ਕੁਝ ਵਰਤਾਂਗੇ, ਛਲਕਪਟ, ਧੋਖਾ, ਲਾਲਚ, ਡੰਡਾ, ਸਾਰਾ ਕੁਝ ਵਰਤਾਂਗੇ। ਥੱਲੇ ਭਾਂਸੇ ਉੱਤੇ ਬੈਠਾ ਤਾੜੀਆਂ ਮਾਰ ਕੇ ਖੁਸ਼ ਹੋ ਰਿਹਾ, ਫਗਾਂ ਪੱਗਾਂ ਸਾਈ ਬੈਠਿਆ ਸਿਰ ਉਹ ਵੀ ਉਹ ਤਾੜੀਆਂ ਮਾਰ ਖੁਸ਼ ਹੋ ਰਿਹਾ। ਕਿਸੇ ਲਾਹਨਤ ਦੀ ਉੱਠ ਕੇ ਨਹੀਂ ਸਾਰੇ ਵੀ ਕੀ ਗੱਲ ਕਰਦਾਂ ਉਹ ਪੰਜਾਬ ਚ ਆ ਕੇ।widehat ਦੀ ਸਾਡੇ ਵਾਲੀ ਯਾਰ ਨਹੀਂ ਰਹਿਣੀਆਂ ਫਸਲਾਂ ਇੱਥੇ ਨਹੀਂ ਰਹਿਣੀਆਂ ਫਸਲਾਂ ਨਹੀਂ ਲੈਣੇ ਪਾਣੀ ਨਹੀਂ ਜਾਣੀਆਂ ਤੁਹਾਡੀਆਂ ਜਾਣਦੀਆਂ ਰਹਿਣੀਆਂ ਬੋਲੀਆਂ ਓਏ ਜਿਵੇਂ ਤੁਸੀਂ ਪੰਜਾਬੀ ਕੋ ਇੰਨਾ ਨਿਖੇਧ ਹੋ ਗਏ ਇਹਨਾਂ ਨੇ ਮਗਰ ਲੱਗ ਗਿਆ ਕਿਸੇ ਪੱਤਰਕਾਰ ਨੇ ਕਿਸੇ ਚੈਨਲ ਨੇ ਕਿਸੇ ਬਕਾਊ ਮੀਡੀਏ ਨੇ ਕਿਸੇ ਦਲਾਲ ਮੀਡੀਏ ਨੇ ਇੱਕ ਖਬਰ ਨਸ਼ਰ ਕੀਤੀ ਜੋ ਇਹਨਾਂ ਨੇ ਭਰਤੀਆਂ ਕੀਤੀਆਂ ਬਾਹਰਲੇ ਬੰਦਿਆਂ ਦੀਆਂ ਜੋ ਇਹਨਾਂ ਨੇ ਆਹ ਜਿਹੜੀ ਨੀਤੀ ਲੈ ਕੇ ਆਏ ਆਹ ਨੋਟਿਸ ਜਾਰੀ ਕੀਤਾ ਇਹਨਾਂ ਨੇ 22 ਜੁਲਾਈ ਨੂੰ ਕੋਈ ਉਹਦੇ ਬਾਰੇ ਕੋਈ ਖਬਰ ਦਸ਼ਰ ਕੀਤੀ ਕੋਈ ਦੱਸਿਆ ਲੋਕਾਂ ਨੂੰ ਵੀ ਇਹ ਕੀ ਕਰੀ ਜਾਂਦੇ ਆ ਹਾਂ ਇਧਰੋਂ ਤੁਰ ਪਏ ਸਾਰੇ ਕੋਈ ਉਹ ਬੀਬੀ ਦੇ ਘਰੇ ਵੜ ਗਿਆ ਟਰੈਕਟਰ ਵਾਲੀ ਦੇ ਕੋਈ ਉਹ ਮੁੰਡੇ ਦੇ ਘਰੇ ਵੜ ਗਿਆ ਕੋਈ ਉਹਦੇ ਪਿਓ ਕੋਲ ਵਗ ਗਿਆ ਲੋਕ ਵੀ ਹੋਏ ਜੇ ਆ ਥਾ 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 ਸਾਂਝਾ ਕਰਦੇ ਆ ਆ ਜਿਹੜੀ ਮੈਂ ਕੰਮ ਦੀ ਗੱਲ ਕੀਤੀ ਇਹਨਾਂ ਨੂੰ ਸਾਂਝਾ ਕਰੇ ਨਾ ਇਹਨਾਂ ਨੂੰ ਸੁਣੇ ਬਸ ਸੁਣ ਕੇ ਇਧਰੋਂ ਸੁਣਿਆ ਦੇ ਇਧਰ ਕੱਢ ਦੇਣਾ ਉੱਕ ਸੱਜਣ ਕਾ ਰਾਜਸਥਾਨ ਨੂੰ ਪਾਣੀ ਦੇ ਦਿਓ ਲੈ ਜਾ ਹੁਣ ਰਾਜਸਥਾਨ ਨੂੰ ਪਾਣੀ ਵਾਧੂ ਫਿਰਦਾ ਹੈ ਹਰਿਆਣਾ ਵੀ ਲੈ ਜਾਏ ਦਿੱਲੀ ਵੀ ਲੈ ਜਾਏ ਲੈ ਜਾਓ ਪਾਣੀ ਮਰਨ ਵਾਲੇ ਦਾ ਪੰਜਾਬ ਆ ਜਾ ਜੋ ਲੋੜ ਆ ਉਹ ਥੋੜੀ ਦੇਣਾ ਮਰਨ ਵਾਲੇ ਆ ਪੰਜਾਬ ਤੋਂ ਸੋ ਗੱਲ ਮੈਂ ਇਹੀ ਕਰ ਰਹੇ ਹਾਂ ਯਾਰ ਅਸੀਂ ਮੁੱਦਿਆਂ ਤੇ ਆਈਏ ਬਾਈ ਮੁੱਗਿਆਂ ਦੀ ਗੱਲ ਕਰੋ ਯਾਰ ਤਬਾਹ ਹੋ ਰਿਹਾ ਬਾਈ ਪੰਜਾਬ ਡੈਮੋਗ੍ਰਾਫੀ ਪੰਜਾਬ ਦੀ ਬਦਲ ਚੁੱਕੀ ਆ ਕੁੱਲ ਥਾਵਾਂ ਤੇ ਤੁਹਾਡੇ ਜ਼ਮੀਨ ਤੇ ਤੁਹਾਡੇ ਪਾਣੀਆਂ ਤੇ ਤੁਹਾਡੇ ਡੈਮਾਂ ਤੇ ਤੁਹਾਡੀਆਂ ਨੌਕਰੀਆਂ ਤੇ ਤੁਹਾਡੇ ਰੁਜ਼ਗਾਰ ਤੇ ਸਭ ਥਾਂ ਹੀ ਡਾਕੇ ਪੈ ਰਹੇ ਸਭ ਤੇ ਤੁਹਾਨੂੰ ਲੁੱਟਿਆ ਕੁੱਟਿਆ ਮਾਰਿਆ ਤਬਾਹ ਬਰਬਾਦ ਕੀਤਾ ਜਾ ਰਿਹਾ ਤੁਹਾਡੇ ਕੁਦਰਤੀ ਵਸੀਲੇ ਤਬਾਹ ਕੀਤੇ ਜਾ ਰਹੇ ਆ ਯਾਰ ਆਪ ਚੁੱਪ ਕਰਕੇ ਬਾਈ ਟੌੜ ਨਾ ਬੈਠੇ ਆ ਬੇਫਿਕਰੇ ਪਤਾ ਨਹੀਂ ਕਿਹੜੀਆਂ ਲੰਮੀਆਂ ਤਾਣ ਕੇ ਸੁੱਤੇ ਆ ਪਤਾ ਨਹੀਂ ਕੀ ਸੋਚ ਕੇ ਅਸੀਂ ਜਾਂ ਸਾਨੂੰ ਨੀਂਦ ਆ ਜਾਂਦੀ ਹੈ ਇਹਨਾਂ ਗੱਲਾਂ ਮੈਂ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ ਜਿਹਦਾ ਸੋਚਦਾ ਹਾਂ ਫਿਰ ਥੱਕ ਜਾਂਦਾ ਡਿੱਗ ਪੈਂਦਾ ਥਕਾਵਟ ਨਾਲ ਸਾਰਾ ਦਿਨ ਤੁਰੇ ਫਿਰਦੇ ਆ ਕੁੱਤੇ ਨੂੰ ਭੌਂਕਦੇ ਲੋ ਰਾਤ ਨੂੰ ਆ ਕੇ ਡਿੱਗਦੇ ਆ ਦਿਮਾਗ ਫੇਰ ਨਹੀਂ ਸੌਂਦਾ ਦਿਮਾਗ ਚ ਇਹੀ ਉਲਝਣ ਤਾਣੀ ਬਣੀ ਰਹਿੰਦੀ ਆ ਯਾਰ ਕੀ ਬਣੂਗਾ ਪੰਜਾਬ ਦਾ ਕੀ ਬਣੂਗਾ ਪੰਜਾਬੀਆਂ ਦਾ ਯਾਰ ਤੁਸੀਂ ਹੁਣ ਇਥੋਂ ਸ਼ੁਰੂ ਹੋਮੋਂਗੇ ਇਹ ਇਹਨਾਂ ਨੂੰ ਕਿਸੇ ਨੂੰ ਬਾਦਲਾਂ ਨੂੰ ਅੱਗੇ ਕਰ ਲਓਗੇ ਕਿਸੇ ਕਾਂਗਰਸ ਨੂੰ ਅੱਗੇ ਕਰ ਲਓਗੇ ਕਿਸੇ ਬੀਜੇਪੀ ਨੂੰ ਅੱਗੇ ਕਰ ਲਓਗੇ ਕੋਈ ਇਹਨਾਂ ਮੁੱਦਿਆਂ ਦੇ ਉੱਤੇ ਅੱਜ ਲੱਖ ਦੀ ਲਾਹਣ ਤੱਕ ਕਿਸੇ ਵਿਰੋਧੀ ਧਿਰ ਦੇ ਨੇਤਿਆਂ ਤੇ ਰਾਜੇ ਬੜੰਗਰਾਂ ਦੇ ਬਾਜਵੇ ਅਰਗਾਂ ਦੇ ਦੂਜਿਆਂ ਤੀਜਿਆਂ ਤੇ ਕਿਸੇ ਬਾਦਲਾਂ ਤੇ ਕਿਸੇ ਹੋਰ ਤੇ ਕੋਈ ਬੋਲਦਾ ਯਾਰ ਵੀ ਆ ਤੁਸੀਂ ਪੰਜਾਬ ਦੀ ਬਰਬਾਦੀ ਕਰ ਰਹੇ ਹੋ ਨੌਕਰੀਆਂ ਦੇ ਲਿਆ ਲਗਾਤਾਰ ਬਾਹਰਲੇ ਕਾਜ ਕਰਾ ਰਹੇ ਹੋ ਕਿਵੇਂ ਤਬਾਹ ਕਰ ਰਹੇ ਹੋ ਪੰਜਾਬ ਨੂੰ ਪਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਨੇ ਵੀ ਇਹ ਇਤਰਾਜ਼ ਜਤਾਇਆ ਜੋਕ ਸਵਾਮਾ ਜਿਹੜਾ ਵਿਭਾਗ ਦੇ ਕੋਲੇ ਵੀ ਤੁਸੀਂ ਆਹ ਕੀ ਕਰ ਰਹੇ ਹੋ ਇਹ ਗੈਰਕਾਨੂੰਨੀ ਭਰਤੀ ਹੈ ਇਹ ਭਰਤੀ ਸਹੀ ਨਹੀਂ ਹੈਗੀ ਪਰ ਕੋਈ ਕਿਹੜਾ ਸੁਣਦਾ ਇੱਥੇ ਬਈ ਸੋਸ ਕਰਕੇ ਬਾਈ ਮੁੱਦੇ ਤੇ ਆਈ ਹੈ ਯਾਰ ਪੱਤਰਕਾਰੋਂ ਤੁਹਾਨੂੰ ਵੀ ਬੇਨਤੀ ਹੈ ਜਿਹੜੇ ਮਾਰੇ ਮੋٹے ਹੈਗੇ ਆ ਜਿਨ੍ਹਾਂ ਦੇ ਮਾਰੇ ਮੋਟੀ ਹਲੇ ਦਿਲ ਦੇ ਅੰਦਰ ਕੋਈ ਪੰਜਾਬ ਦਾ ਦਰਦ ਹੈਗਾ ਕੋਈ ਮਾਣੀਆਂ ਮੋਟੀਆਂ ਜ਼ਮੀਰਾਂ ਜਿਨ੍ਹਾਂ ਦੀਆਂ ਬੱਚੀਆਂ ਨੇ ਉਹਨਾਂ ਨੂੰ ਤਾਂ ਬੇਨਤੀ ਆ ਬਾਕੀ ਦਾ ਆਪਾਂ ਨੂੰ ਪਤਾ ਹੀ ਆ ਬਾਈ ਸਭ ਜੁੱਤੀ ਝੱਟ ਹੋਏ ਆ ਚੱਪਲ ਝੱਟ ਹੋਏ ਹੋਏ ਆ ਬਾਕੀ ਦਾ ਪਤਾ ਇਹ ਕੱਲੇ ਪੈਸੇ ਨਾਲ ਪਰੇ ਫੜਦੇ ਤੁਸੀਂ ਤਾਂ ਕਦੇ ਬੋਲੋ ਯਾਰ ਇਨਾਂ ਮੁੱਦਿਆਂ ਤੇ ਕੁਝ ਸਿਹਰਦ ਲੀਡਰ ਵੀ ਹੈਗੇ ਆ ਜਿਹੜੇ ਕੋਈ ਵੱਖ-ਵੱਖ ਪਾਰਟੀਆਂ 'ਚ ਬੈਠੇ ਆ ਜਿਵੇਂ ਪ੍ਰਗਟ ਸਿੰਘ ਵੀ ਬੋਲਿਆ ਇਸ ਮੁੱਦੇ ਦੇ ਉੱਤੇ ਕੁਝ ਹੋਰ ਹੈਗੇ ਇੱਕ ਦੋ ਜਿਹੜੇ ਚੈਰਲਪ ਹੁੰਦੇ ਆ ਬਾਕੀ ਤਾਂ ਉਹਨਾਂ ਨੂੰ ਆਇਆ ਲਵਾਣਾ ਇਹ ਤਾਂ ਸੱਤਾ ਸੰਭਣੀ ਆ ਕੁਰਸੀ ਲੈਣੀ ਆ ਠੱਠੇ ਕੁੱਝ ਜਾਵੇ ਪੰਜਾਬ ਅਸੀਂ ਬਸ ਜੋਰ ਇਸੇ ਗੱਲ ਤੇ ਲਾਈ ਜਾਂਦੇ ਬਿਰੋਧੀ ਵੀ ਇਹ ਜੋਰ ਲਾਈਦਾ ਮੈਂ ਆਪਣੀ ਕੁਰਸੀ ਬਚਾਉਣੀ ਕਿਵੇਂ ਉਹ ਕਨੇ ਸਿੱਖੋਣੀ ਕਿਵੇਂ ਆ ਪੰਜਾਬ ਬਾਰੇ ਕੌਣ ਸੋਚੂਗਾ ਆ ਗੱਲਾਂ ਕੌਣ ਦੱਸੂਗਾ ਇਹਦੇ ਬਾਰੇ ਰੌਲਾ ਕੌਣ ਪਾਊਗਾ ਉਹ ਸੋਨੂ ਅਕਲ ਦੇ ਉਹੰਨੇ ਹੋ ਤੁਹਾਡੇ ਕੋਲੇ ਜੇ ਇਹ ਹਾਲਾਤ ਬਣੇ ਰਹੇ ਤੁਸੀਂ ਇਹਨੂੰ ਮਿਲ ਨਹੀਂ ਬਣਦੇ ਤੁਸੀਂ ਮੰਤਰੀ ਮੰਤਰੀ ਮੁੱਖ ਮੰਤਰੀ ਦਾ ਦੂਰ ਦੀਆਂ ਗੱਲਾਂ ਭੁੱਲ ਜਾਓ ਤੁਸੀਂ ਮੈਂਬਰ ਵੀ ਨਹੀਂ ਬਣਿਆ ਜਾਣਾ ਮੈਂਬਰ ਵਿੰਡ ਦਾ ਜਿਹੜੇ ਸਾਨ ਡੈਮੋਗ੍ਰਾਫੀ ਪੰਜਾਬ ਦੀ ਪਤਲੀ ਜਾ ਰਹੀ ਆ ਤਾਂ ਅਸੀਂ ਕਹਿਣਾ ਕਾਨੂੰਨ ਬਣਨਾ ਚਾਹੀਦਾ ਪੰਜਾਬ 'ਚ ਦੂਜੇ ਸੁਗਰੀ ਤਰਜ ਦੇ ਉੱਤੇ ਕਿ ਬਾਹਰਲਾ ਬੰਦਾ ਜ਼ਮੀਨ ਲਵੇ ਬਾਹਰਲਾ ਬੰਦਾ ਵੋਟ ਬਣਾਵੇ ਬਾਹਰਲਾ ਬੰਦਾ ਨੌਕਰੀ ਲਵੇ ਲਿਬੈਰੀ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਹਮਾਟਰ ਚ ਲੈ ਕੇ ਦਿਖਾਓ ਜ਼ਮੀਨ ਉੱਤਰਾਖੰਡ ਚ ਲੈ ਕੇ ਦਿਖਾਓ ਨੌਕਰੀਆਂ ਜ਼ਮੀਨਾਂ ਹਰਿਆਣਾ ਚ ਜਾ ਕੇ ਜਮੀਨ ਲੈ ਕੇ ਦਿਖਾਓ ਇੱਕ ਬਾਈ ਕਹਿੰਦਾ ਫਰੀਦਕੋਟ ਦਾ ਦਰਖਤ ਵੱਢੀ ਜਾਂਦਾ ਭਰਾਵਾ ਕਿੱਥੇ ਕਿੱਥੇ ਲੜਨ ਪਿਆ ਯਾਰ ਮੈਂ ਤਾਂ ਅਦਾਲਤ ਪੁਰੇ ਵੱਢਦੇ ਸੀਗੇ ਜਾ ਕੇ ਰੌਲਾ ਪਾਇਆ ਚਲੋ ਬਚ ਗਏ ਉੱਥੇ ਨੂੰ ਸੌ ਦਰਾਫਤਾਂ ਦੀ ਬਲੀ ਦੇਤੀ ਸੀਗੀ ਅਦਾਲਪੁਰ ਮਿਰਜ਼ਾ ਜ਼ਿਲ੍ਹੇ ਬਰਾਂਡੇ ਦੇ ਵਿੱਚੀ ਪਿੰਡ ਆਟਲੇ ਵਾਲੇ ਵੱਡੇ ਆ ਦਰਾਫਤ ਨਹਿਰ ਦੇ ਉੱਤੋਂ ਪੁਲਿਸ ਵਾਲੇ ਨਾ ਠੇਕੇਦਾਰ ਨੂੰ ਫੜਦੇ ਆ ਨਾ ਇਹਦਾ ਬੰਦਾ ਹੋਰ ਜ਼ਿੰਮੇਵਾਰ ਨੂੰ ਫੜਦੇ ਆ ਦਰੋਗਾ ਫੜਦਾ ਇੱਕ ਮੀੜ ਫੜਦਾ ਉੱਥੋਂ ਹਜ਼ਾਰਾਂ ਦਰਾਫਤ ਉੱਥੋਂ ਵੱਢ ਕੇ ਲੈ ਗਿਆ ਠੇਕੇਦਾਰ ਦਲ ਰੁਲ ਕੇ ਦਰੋਗਿਆਂ ਨਾਲ ਮੈਨਰ ਉੱਤੋਂ ਤੱਕ ਅਧਿਕਾਰੀਆਂ ਨਾਲ ਗੱਲ ਕੀਤੀ ਉਹ ਜਿਹੜਾ ਜਮਾ ਪੰਜਾਬ ਪਤਰ ਦੇ ਅਧਿਕਾਰੀ ਹੈ ਵੀ ਆਪ ਸ਼ੋਰ ਹੈ ਕਰਨੇ ਆ ਕਰਾਉਣੇ ਆ ਕਰਦੇ ਆ ਕਰਾਉਣੇ ਕਿਹੜਾ ਪੁੱਛਦਾ ਬਾਈ ਸੋ ਇਸ ਲਈ ਬਾਈ ਤੁਹਾਨੂੰ ਬੇਨਤੀਆਂ ਯਾਰ ਛੱਡ ਦਿਓ ਬਾਈ ਇਹਨਾਂ ਮੁੱਦਿਆਂ ਨੂੰ ਕੱਖ ਨੇ ਨਿਕਲਣਾ ਇਹ ਸਭ ਇਹ ਜਿਹੜਾ ਜਿੰਨਾ ਚੱਲਿਆ ਹੋਇਆ ਸਭ ਆ ਵੀਡੀਓ ਬੂਡੀਓ ਮੈਂ ਹੋਰ ਤੇ ਹੋਰ ਅਪੀਲ ਕਰਦਾ ਯਾਰ ਛੋਟੀਆਂ ਛੋਟੀਆਂ ਬੱਚੀਆਂ ਨੂੰ ਬੇਨਤੀ ਹੈ ਯਾਰ ਮੇਰੀ ਉਹਨਾਂ ਮਾਵਾਂ ਨੂੰ ਬੇਨਤੀ ਹੈ ਜਿਨ੍ਹਾਂ ਦੇ ਜਵਾਬ ਜਿਨ੍ਹਾਂ ਦੀ ਅਜ 10 12 12 15 15 20 ਸਾਲ ਦੀਆਂ ਕੁੜੀਆਂ ਉਹਨਾਂ ਨੂੰ ਬੇਨਤੀ ਹੈ ਆਪਣੇ ਜਵਾਕਾਂ ਦਾ ਖਿਆਲ ਰੱਖੋ ਯਾਰ ਤੁਸੀਂ ਅੱਡ ਕਮਰੇ 'ਚ ਵੜ ਕੇ ਪਏ ਜਾਂਦੇ ਹੋ ਜਵਾਕਾਂ ਨੂੰ ਅੱਡ ਬਾੜ ਦਿੰਦੇ ਹੋ ਕੋਲੇ ਫੋਨ ਹੁੰਦੇ ਉਹ ਪਤਾ ਨਹੀਂ ਕੀ ਕਰੀ ਜਾਂਦੇ ਆ ਆ ਪਿਛਲੇ 15 20 ਦਿਨਾਂ ਦੇ ਵਿੱਚ ਵਿੱਚ ਹੀ ਦੋ ਰੋਲੇ ਮੇਰੇ ਕੋਲੇ ਆਏ ਆ 12 12 11 11 ਸਾਲ ਦੀਆਂ ਕੁੜੀਆਂ 6ਵੀਂ 7ਵੀਂ 'ਚ ਪੜ੍ਹਦੀਆਂ ਉਹਨਾਂ ਦੀਆਂ ਵੀ ਵੀਡੀਓ ਬਿੜੀਆਂ ਕੱਪੜਾਂ ਦੇ ਤੁਰੰਗੀਆਂ ਤੁਰੰਗੀਆਂ ਫਰਦੀਆਂ ਗਰੁੱਪਾਂ ਦੇ ਵਿੱਚ ਉਹਨਾਂ ਜਵਾਕਾਂ ਦਾ ਵੀ ਮਰਨ ਹੋ ਜਾਣਾ ਮਗਰ ਮਾਪਿਆਂ ਦਾ ਤਾਂ ਮਰਨ ਹੋਇਆ ਹੀ ਪਿਆ ਯਾਰ ਆਪਣੇ ਜਵਾਕਾਂ ਨੂੰ ਸੰਭਾਲ ਲਓ ਯਾਰ ਕੋਲਿਆ ਪਾਓ ਗੌਰ ਰੱਖੋ ਨਾ ਖੋਣ ਹਾਨ ਦੇ ਬਿਨਾਂ ਤੇ ਜਵਾਕੜਿਆਂ ਨੂੰ ਕਹਿੰਦਾ ਪਤਾ ਨਹੀਂ ਤੁਸੀਂ ਕੀ ਚੱਕਰ ਦੇ ਬੱਚ ਬਣਾ ਕੇ ਉਹ ਤਾਂ ਚਲੋ ਅਕਲ ਨਹੀਂ ਹੁੰਦੀ ਸਮਝ ਨਹੀਂ ਹੁੰਦੀ ਉਹਨਾਂ 12 ਸਾਲ ਦੀ ਕੁੜੀ ਨੂੰ ਕੀ ਸਮਝ ਐ 6ਵੀਂ ਜਾਂ 7ਵੀਂ ਚ ਪੜ੍ਹਦੀ ਕੁੜੀ ਨੂੰ ਯਾਰ ਇੱਕਾ ਰੈਂਦਾ ਹੁੰਦਾ ਥੋੜਾ ਮਹਿਲਾ ਨੇ ਪੜ੍ਹਤਾ ਸਿਸਟਮ ਸਾਰਾ ਯਾਰ ਇਹ ਬਰੂਦ ਹੀ ਐ ਇਹ ਭਰਾ ਉਹ ਪੰਪ ਬੰਨੀ ਫਿਰਦੇ ਹੋਣ ਤੁਸੀਂ ਮੋਬਾਈਲ ਉਹ ਲੈ ਕੇ ਫੋਟੋਆਂ ਖਿੱਚ ਕੇ ਰੱਖ ਲੈਨੇ ਹੋ ਉਹ ਸਾਰਾ ਕੁਸ਼ੀ ਇਹਦੇ ਵਿੱਚ ਹੀ ਰਹਿੰਦਾ ਐ ਜਾਂਦਾ ਜਾਂਦਾ ਨਹੀਂ ਕਦੇ ਅੰਕੜਾ ਤੁਹਾਡਾ ਜੇ ਕਹੂੰਗਾ ਜਾਂਦਾ ਹੈ ਕਦੇ ਜਾਂਦਾ ਨਹੀਂ ਹੈਗਾ ਤੇ ਇਸ ਕਰਕੇ ਭਾਈ ਆਓ ਯਾਰ ਆਪਾਂ ਉਹੀ ਗੱਲ ਮੈਂ ਵਾਰ-ਵਾਰ ਕਹਿੰਨਾ ਤੁਹਾਨੂੰ ਨਸਲਾਂ ਵੀ ਬਚਾ ਲਈਏ ਫਸਲਾਂ ਵੀ ਬਚਾ ਲਈਏ ਧਰਤੀ ਪਾਣੀ ਵੀ ਬਚਾ ਲਈਏ ਯਾਰ ਮਾਮਨ ਫਿਰ ਮੈਂ ਕਹਿੰਨਾ ਘਾਸ ਕਰ ਲੱਖੋ ਆਪਣੇ ਬੱਚਿਆਂ ਦਾ ਰੋਜ਼ ਕਲਾਸਾਂ ਲਾਓ ਵੀ ਪੁੱਤ ਇਹਦੀ ਗਲਤੀ ਨਾ ਕਰ ਲਿਓ ਦੇਖੋ ਜ਼ਿੰਦਗੀ ਤਬਾਹ ਹੋ ਜਾਊ ਇੱਕ ਬੱਚੀ ਦੀ ਮੇਰੇ ਕੋਲ ਵੀਡੀਓ ਆਈ ਕਿ ਦੱਸਾਂ ਤੇ ਬਾਪ ਨੂੰ ਵੀ ਪਤਾ ਯਾਰ ਜਿੱਦੇ ਦੇ ਬਾਪ ਨੂੰ ਪਤਾ ਲੱਗਣਾ ਨਾ ਉਹ ਪਤਾ ਨਹੀਂ ਵਿਚਾਰਾ ਆਪ ਮਰੂਗਾ ਪਤਾ ਨਹੀਂ ਕੁੜੀ ਨੂੰ ਮਾਰ ਦਿੰਦਾ ਕੋਈ ਪਤਾ ਨਾ ਕੀ ਵੇਤੂ ਹੋਈ ਯਾਰ ਸੋਚੋ ਯਾਰ ਤੁਜ ਵਾਕਾਂ ਨੂੰ ਵੀ ਕਹਿਣਾ ਚਾਹਾਂ ਸੋਚੋ ਯਾਰ ਤੁਹਾਡੇ ਮਗਰ ਮਾਂ ਪਿਓ ਦੇ ਹਾਲਾਤ ਕੀ ਹੋਣੇ ਤੇ ਮਾਂ ਪਿਓ ਦੀ ਜ਼ਿੰਮੇਵਾਰੀ ਮੈਂ ਕਹਿਣਾ ਜਵਾਕਾਂ ਨੂੰ ਆਪਣਿਆਂ ਨੂੰ ਇੰਨਾ ਕੱਢ ਕੇ ਮੈਲਾ ਮੂਲਾ ਚੋਂ ਘੰਟਾ ਦੋ ਘੰਟੇ ਗਰਾਊਂਡ ਨਾਲ ਵੀ ਜੋੜ ਲਓ ਮਿੱਟੀ ਨਾਲ ਵੀ ਜੋੜ ਲਓ ਖੇਤਾਂ ਨਾਲ ਜੋੜ ਦਿਓ ਕੰਮ ਨਾਲ ਜੋੜਿਆ ਕਰੋ ਮਾਵਾ ਨੂੰ ਬੇਨਤੀ ਆ ਮੋਬਾਈਲਾਂ ਦੇ ਨਾਲ ਫੜਾਈ ਰੱਖਿਆ ਕੋਲ ਦੇਖ ਲੈ ਅੱਜ ਕੱਲ੍ਹ ਦੀਆਂ ਮਾਵਾ ਆਪ ਲੱਗੀਆਂ ਰਹਿੰਦੀਆਂ ਚੱਕ ਕੇ ਫੋਨ ਜਾਵੇਂ ਨਾਲਕ ਦੇਖਣਾ ਸੀਰੀਅਲ ਦੇਖਣਾ ਉਹਨਾਂ ਦਾ ਜਵਾਬ ਲੱਗੇ ਰਹਿੰਦੇ ਆ ਉਹਦੇ ਫੋਨਾਂ ਤੇ ਪਤਾ ਨਹੀਂ ਕੀ ਸਾਡਾ ਜਵਾਬ ਪੜਦਾ ਜੀ ਕੀੜੀ ਪੜਾਈ ਹੁੰਦੀ ਆ ਫੋਨਾਂ ਤੇ ਬਈ ਚੰਗਾ ਬਈ ਸਾਂਝਾ ਕਰ ਦਿਓ ਗੌਰ ਕਰੋ ਆਪਾਂ ਇਸ ਮੈਂ ਮੁੱਦਿਆਂ ਤੇ ਲਗਾਤਾਰ ਬੋਲ ਰਿਹਾ ਹਾਂ ਤੇ ਇਹ ਨੂੰ ਲੋਕ ਲਹਿਰ ਬਣਾਉਣ ਦੀ ਲੋੜ ਹੈ ਕਿ ਲੋਕ ਮੁੱਦੇ ਬਣਨੇ ਚਾਹੀਦੇ ਆ ਹਰ ਬੰਦੇ ਦੀ ਜਮਾਨਤ ਤੇ ਚਾਹੀਦੇ ਆ ਇਹਦੇ ਆਧਾਰ ਤੇ ਸਰਕਾਰਾਂ ਨੂੰ ਘੇਰਨਾ ਚਾਹੀਦਾ ਵੀ ਆ ਮੁੱਦੇ ਸਨ ਪੰਜਾਬ ਦੇ ਮੁੱਦੇ ਨੇ ਜਿੰਨਾ ਮੁੱਦੇ ਨੇ ਸਾਨੂੰ ਕੋਈ ਵੀ ਜਿਹੜੀ ਪਾਰਟੀ ਇੱਥੇ ਕਹਿੰਦੀ ਆ ਦਾਵਾ ਕਰਦੀ ਆ ਮੇਰੀ ਸਰਕਾਰ ਬਣਾਓ ਮੈਂ ਐਂ ਕਰ ਦੂੰਗਾ ਅਸੀਂ ਐਂ ਕਰ ਦਿਆਂਗੇ ਉਹਨਾਂ ਨੂੰ ਕਿ ਆ ਮੁੱਦਿਆਂ ਤੇ ਆਓ ਜੇ ਪੰਜਾਬ ਬਚਾਉਣਾ ਹੈ ਗਲੀਆਂ ਨਾਲੀਆਂ ਬਣਾਉਣ ਨਾਲ ਪੰਜਾਬ ਨਹੀਂ ਬਚਣਾ ਨਿੱਜੀ ਕੰਮ ਲੈਣ ਨਾਲ ਪੰਜਾਬ ਨਹੀਂ ਬਚਣਾ ਇਨਾਂ ਮੁੱਦਿਆਂ ਤੇ ਲੜਨਾ ਪੈਣਾ ਜੇ ਅਸੀਂ ਨਸਲਾਂ ਬਚਾਉਣੀਆਂ ਤਾਂ ਆਪਣੇ ਜਵਾਕ ਬਚਾਉਣੇ ਆਂ ਭੈਕਾ ਬਚਾਉਣਾ ਤਾਂ ਵਾਹਿਗੁਰੂ ਜੀ ਕੀ ਫਤਹ